ਖੋਲ ਦੇਂਗੇ।
ਗੱਲ ਬਾਈ ਇਦਾਂ ਆ, ਚਲੋ ਮੁੰਡਾ ਬੋਲਦਾ ਜੋ ਬੋਲਦਾ ਹਨਾ, ਇੱਥੇ ਬਾਈ ਸਾਰੇ ਬੰਦੇ ਜਿਹੜੇ ਮਤਲਬ ਬਿਮਾਰ ਆ ਕੋਈ ਹਨਾ, ਕੋਈ ਬੱਚੇ ਬੱਚੇ ਦਾ ਪੇਪਰ ਆ, ਠੀਕ ਹੈ, ਕਿਸੇ ਵੀ ਹੁਣ ਕਈ ਆਰਮੀ ਵਾਲੇ ਆਫੀਸਰ ਸੀਗੇ, ਅਸੀਂ ਉਹਨਾਂ ਨੂੰ ਥੋੜਾ ਬਹੁਤਾ ਕਿਹਾ ਬਾਈ ਦੇਖੋ ਤੁਹਾਡੇ ਬੰਦੇ ਕਿੱਦਾਂ ਨਜਾਇਜ਼ ਕੰਮ ਕਰ ਰਹੇ ਆ ਉੱਥੇ ਹਨਾ, ਵੀ ਯਾਰ ਸਾਡਾ ਦੇਖੋ ਵੀ ਕਿਸਾਨਾਂ ਦੇ, ਬੋਲੋ ਵੀਰੇ ਤੁਸੀਂ, ਹਾਂ ਵੀ ਕਿਸਾਨਾਂ ਨਾਲ ਨਜਾਇਜ਼ ਹੀ ਹੋ ਰਹੀ ਹੈ ਬਾਈ ਹਨਾ। ਤੁਸੀਂ ਵੇਖੋਗੇ ਯਾਰ ਪੰਜਾਬ ਦੀ ਧਰਤੀ ਅੱਜ ਜਵਾਨੀ ਤੇ ਕਿਸਾਨੀ ਸੜਕਾਂ ਤੇ ਉਤਰੀ ਹੋਈ ਆ। ਜਵਾਨੀ ਕਿਸ ਕਰਕੇ ਉਤਰੀ ਆ ਬਾਈ? ਮੈਂ ਕਹਿੰਦਾ ਇੱਥੇ ਜਿੰਨੇ ਵੀ ਬੰਦੇ ਨੌਜਵਾਨ ਖੜੇ ਆ ਨਾ ਬਾਈ, ਇੱਕ ਜਣਾ ਹੱਥ ਖੜਾ ਕਰਕੇ ਦੱਸੋ ਜਿਹੜਾ ਸਰਕਾਰੀ ਲੱਗਿਆ ਵਾ ਹੋਇਆ। ਜਿਹੜੀ ਸੈਂਟਰ ਦੀ ਸਰਕਾਰ ਨੇ ਬਾਈ ਮੈਂ ਕਹਿੰਦਾ ਸਾਰਾ ਕੁਝ ਹੀ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤਾ ਆ। ਭਾਵੇਂ ਕੋਈ ਵੀ, ਤੁਹਾਨੂੰ ਪਤਾ ਹੀ ਬਾਈ ਤੁਸੀਂ ਮੀਡੀਆ ਵਾਲੇ ਆ ਹਨਾ, ਤੇ ਕੋਈ ਚੀਜ਼ ਇਨ ਬੰਦਿਆਂ ਨੇ ਨਹੀਂ ਛੱਡੀ ਜਿਹੜੀ ਨਾ ਵਿਕੀ ਹੋਵੇ। ਤੇ ਰਹਿੰਦੀ ਖੁੰਦੀ ਪੰਜਾਬ ਦੀ ਜ਼ਮੀਨਾਂ ਸੀਗੀਆਂ, ਰਹਿੰਦੀ ਖੁੰਦੀ ਪੰਜਾਬ ਦੀ ਕਿਸਾਨੀ ਤੇ ਸੀ, ਜਵਾਨੀ ਸੀ, ਠੀਕ ਹੈ, ਇਹਨਾਂ ਨੇ ਮੈਂ ਕਹਿੰਦਾ ਬਾਈ ਇਹ ਵੀ ਖਤਮ ਕਰ ਹੀ ਦੇਣੀ ਆ ਹਨਾ। ਤਿੰਨ ਤਰੀਕਾਂ ਤਰੀਕਿਆਂ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਬਾਈ, ਵਿਦੇਸ਼ਾਂ 'ਮਾ ਭੇਜਗਾ, ਚਿੱਟੇ ਕੇ ਨਸ਼ੇ ਗੱਲ ਤੇ ਧਰਨੇ ਲਵਾਗਾ, ਠੀਕ ਹੈ। ਜਦੋਂ ਤੱਕ ਬਾਈ ਇਹ ਜ਼ਬਰ ਜ਼ੁਲਮ ਦਿੱਲੀ ਦੇ ਤਖਤ ਦੇ ਮਤਲਬ ਜਿਹੜਾ ਹੋ ਰਿਹਾ ਕਿਸਾਨਾਂ ਤੇ ਜਵਾਨਾਂ ਤੇ, ਜਦੋਂ ਤੱਕ ਇਹ ਬੰਦ ਨਾ ਹੋਇਆ ਨਾ, ਤਾਂ ਸਾਡੀ ਜਵਾਨੀ ਤੇ ਸਾਡੀ ਕਿਸਾਨੀ ਇਸੇ ਤਰ੍ਹਾਂ ਦਿੱਲੀ ਵੱਲ ਕੂਚ ਕਰਦੀ ਰਹੂਗੀ।
ਕਿੱਥੋਂ ਆਏ ਹੋ ਬਾਈ ਤੁਸੀਂ?
ਆਪਾਂ ਹੀ ਬਨੂੜ ਤੋਂ ਹੀ ਆ ਜੀ।
ਅੱਛਾ, ਸਵੇਰੇ ਆ ਗਏ ਜਦੋਂ ਬੰਦ ਕਰਿਆ ਸਾਰਾ Toll Plaza?
ਸਵੇਰੇ ਨਹੀਂ, ਮੈਂ ਤਾਂ ਹੁਣੀ ਆਇਆ ਜੀ ਥੋੜ੍ਹੀ ਦੇਰ ਪਹਿਲਾਂ। ਆਪਾਂ ਵੀ ਨਾਲ ਹੀ ਆ ਇਹਨਾਂ ਦੇ। ਆਪਾਂ ਕੰਮ ਚੱਲੇ ਸੀਗੇ, ਕੰਮ ਛੱਡ ਕੇ ਇੱਥੇ ਹੀ ਖੜ ਗਏ ਨਾਲੇ।
ਅੱਛਾ ਅੱਛਾ, ਕੰਮ ਕਰਨ ਆਉਂਦੇ, ਕੰਮ ਉਦੋਂ ਬਾਅਦ ਇੱਥੇ ਹੀ ਖੜ ਗਏ ਤੁਸੀਂ ਕੰਮ।
ਹਾਂਜੀ, ਕੰਮ ਛੱਡਤਾ।
ਬਈ ਕੰਮ ਸਾਰੇ ਛੱਡ ਕੇ ਆਏ ਹੋਏ ਆ, ਅਸੀਂ ਵੀ ਪ੍ਰਾਈਵੇਟ ਕੰਮਾਂ ਕੰਮਾਂ ਕਾਰਾਂ ਵਾਲੇ ਆ, ਸਾਰੇ ਛੁੱਟੀਆਂ ਮਾਰ ਕੇ ਆਏ ਹੋਏ ਆ। ਕਿਸ ਕਰਕੇ ਵੀ ਸਾਡੇ ਯਾਰ ਬਜ਼ੁਰਗਾਂ ਦੇ ਦੇਖ ਲਓ ਤੁਸੀਂ ਸ਼ੰਭੂ ਬਾਰਡਰ ਦੇ ਖਨੌਰੀ ਤੇ ਕਿੱਦਾਂ ਗੋਲੀਆਂ ਚਲਾ ਰਹੀ ਆ ਪੰਜਾਬ ਸਰਕਾਰ। ਪੰਜਾਬ ਸਰਕਾਰ ਨਹੀਂ ਮਤਲਬ ਹਿੰਦੁਸਤਾਨ ਦੀ ਸਰਕਾਰ, ਪੰਜਾਬ ਤੇ ਹਿੰਦ ਦਾ ਇਹ ਬਾਰਡਰ ਬਣਿਆ ਹੋਇਆ ਬਾਈ।
ਤਾਂ ਉਹ
ਆਮ ਲੋਕਾਂ ਦੀ ਇੱਕ ਗੱਲ ਹੈ, ਇੱਕ ਆਮ ਲੋਕ ਗੱਲ ਨਹੀਂ ਸਮਝ ਰਹੇ ਟਾਈਮ 'ਚ। ਜਿਹੜੇ ਲੋਕ ਕਹਿੰਦੇ ਆ ਵੀ ਜੱਟਾਂ ਕੋਲ ਜ਼ਮੀਨਾਂ ਹੈ ਤੇ ਦੂਜਿਆਂ ਨੂੰ ਸਾਨੂੰ ਕੀ ਲੋੜ ਆ ਲੜਨ ਦੀ। ਬਾਈ ਜੀ, ਜੇ ਅੱਜ ਸਾਡੇ ਕੋਲ ਇਹ ਕਾਨੂੰਨ ਬਣ ਗਏ ਨਾ, ਸਾਡੇ ਕੱਲਿਆਂ ਵਾਸਤੇ ਨਹੀਂ ਹੈ, ਜਿਹੜੀ ਆਮ ਜਨਤਾ, ਆਟਾ ਦਾਲ ਸਭ ਕੁਝ ਮਹਿੰਗਾ ਹੋਣਾ। ਆਮ ਲੋਕਾਂ ਨੂੰ ਇਹ ਗੱਲ ਸਾਜੀ ਸਮਝ ਨਹੀਂ ਆ ਰਹੀ। ਜਦੋਂ ਪਤਾ ਲੱਗਣਾ ਨਾ, ਪਰ ਉਦੋਂ ਬੋਲਣ ਜੋਗਾ ਵੀ ਕੋਈ ਨਹੀਂ ਰਹਿਣਾ ਇੱਥੇ ਖੜਨ ਜੋਗਾ। ਹੁਣ ਪਾਕਿਸਤਾਨ ਦੇ ਵਿੱਚ ਆਟੇ ਦੇ ਦਾ ਕੀ ਰੇਟ ਚੱਲ ਰਿਹਾ, ਸ਼੍ਰੀਲੰਕਾ 'ਚ ਸਾਰਿਆਂ ਨੂੰ ਪਤਾ ਆਪਾਂ ਨੂੰ, ਪਰ ਲੋਕ ਸਮਝਦੇ ਨਹੀਂ, ਪਤਾ ਨਹੀਂ ਕਾਹ ਤੋਂ ਇੰਨਾ ਇਕੱਠ ਨਹੀਂ ਕਰਦੇ ਹੈਗੇ। ਜਿਹੜੇ ਪਿੰਡਾਂ ਦੇ ਹੋਰ ਹੈ ਜਿਹਨੇ ਵੀ ਸਾਨੂੰ ਨਹੀਂ ਲੋੜ ਹੈਗਾ, ਕਿਸਾਨਾਂ ਦਾ ਇਕੱਲਾ ਮੁੱਦਾ ਇਹ, ਆਮ ਲੋਕਾਂ ਨੂੰ ਥੋੜਾ ਸਮਝਣਾ ਪੈਣਾ ਹੈ।
ਬਿਲਕੁਲ ਦੇਖ ਸਕਦੇ ਹੋ ਅ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਪਹੁੰਚੇ ਨੇ। ਤਾਂ ਇਧਰੋਂ ਵੀ ਜਿਹੜਾ ਬਿਲਕੁਲ ਦਿਖਾਵਾਂ ਕਿ ਕਿਹੜੇ ਕਿਹੜਿਆਂ ਨੂੰ ਰਾਹਗੀਰਾਂ ਨੂੰ ਆਉਣ ਦਿੱਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਅ, ਜਿਹੜਾ ਹੈ, ਅ, ਕੀ ਹੋ ਗਿਆ ਬਾਈ?
ਇਹ ਭਰਾਵਾ ਮੋਦੀ ਸਰਕਾਰ ਨੇ ਗੰਦ ਪਾਤਾ ਇੱਥੇ ਬਿਲਕੁਲ।
ਹੂੰ ਹਾਂਜੀ ਬਾਬਾ ਜੀ।
ਕਰਾਲਾ ਪਿੰਡ 'ਚ ਆਪਣਾ ਦਰਬਾਰ ਹੈਗਾ, ਉਸ ਸਹਿਯੋਗ ਦੇ ਰਹੇ ਹਾਂ ਉਲਟਾ ਸ- ਸੰਸਥਾ ਨੂੰ, ਐਸੀ ਗੱਲ ਨਹੀਂ। ਹੁਣ ਇੱਥੇ ਜਾਣਾ ਲੋਕਲ ਬੰਦੇ ਆ, ਹੁਣ ਇਹਦੇ ਬਾਅਦ ਕਿੱਥੋਂ ਘੁੰਮ ਕੇ ਜਾਈ ਦੱਸੋ?
ਬਾਬਾ ਜੀ ਸੌ ਚਾਲੀ, ਸੌਰੀ ਵੀਰ, ਸੌਰੀ।
ਸੇਵਾ ਕਰਨੀ ਹੁੰਦੀ ਹੈ।
ਦਸ ਪਤਾ ਨਹੀਂ ਦਸ ਪਤਾ ਨਹੀਂ ਪੰਦਰਾਂ ਰਾਹ ਹੋਣੇ ਇੱਧਰ ਨੂੰ ਘੁੰਮ ਕੇ ਜਾਣੇ ਨੂੰ।
ਦੋ ਗੱਡੀਆਂ ਹੁਣੇ ਗਈਆਂ ਨਾ।
ਨਹੀਂ, ਉਹ ਪਤਾ ਕਿੱਥੇ ਗਈਆਂ? ਸ਼ੰਭੂ ਬਾਰਡਰ ਗਈਆਂ।
ਮੈਂ ਤੇ ਇੱਥੇ ਜਾਣਾ ਹੁਣ, ਮੈਂ ਅਸੀਂ ਵੀ ਲੰਗਰ ਸੇ ਮੇਰੀ ਗੱਲ ਮੇਰੀ ਗੱਲ ਸੁਣ, ਅਸੀਂ ਵੀ ਲ- ਲੰਗਰ ਭੇਜਦੇ ਆ, ਐਸੀ ਗੱਲ ਨਹੀਂ ਹੈ ਕਿ ਆਪਾਂ ਉੱਥੇ ਸਹਿਯੋਗ ਦੇ ਰਹੇ ਹਾਂ।
ਸ਼ੰਭੂ ਬਾਰਡਰ ਗਈਆਂ, ਉਹ ਕਿੱਥੇ ਨਹੀਂ ਗਈਆਂ ਹੈਗੀਆਂ ਜੀ। ਹਾਂਜੀ ਬਾਬਾ ਜੀ, ਮੈਂ ਸਵੇਰ ਕੀ ਇੰਨੀ ਗੱਡੀਆਂ ਕੱਢੀਆਂ, ਐਂਬੂਲੈਂਸ ਅਸੀਂ ਕੱਢ ਰਹੇ ਹਾਂ, ਐਮਰਜੈਂਸੀ ਅਸੀਂ ਕੱਢ ਰਹੇ ਹਾਂ।
ਤੇ ਐਮਰਜੈਂਸੀ ਸੇਵਾ, ਅਸੀਂ ਸੇਵਾ ਅਸੀਂ ਸੇਵਾ ਹੀ ਕਰਦੇ ਹਾਂ ਇੱਥੇ ਮ- ਦਰਬਾਰ ਹੈ ਆਪਣਾ, ਕੋਈ ਕਰਾਲਾ ਪਿੰਡ ਆ ਜਾਓ, ਮੇਰੇ ਨਾਲ ਬੈਠੋ, ਮੈਂ ਗਲਤ ਬੋਲਾਂ?
ਕੋਈ ਕੁਝ ਕਹਿ ਰਿਹਾ ਜੇ ਸਾਡਾ ਕੋਈ ਰਾਹ ਆ, ਅਸੀਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਜੀ ਵੀ ਸੇਵਾਦਾਰ ਹੋ ਤੁਸੀਂ, ਮੈਂ ਗਲਤ ਨਹੀਂ ਕਹਿ ਰਿਹਾ ਤੁਹਾਨੂੰ ਵੀ ਜੀ। ਰੁਕੋ ਦੋ ਮਿੰਟ, ਕੋਈ ਨਹੀਂ ਕੱਢ ਦਿੰਦੇ ਆ ਤੁਸੀਂ, ਕੋਈ ਨਹੀਂ ਕੱਢੋ।
ਨਾਲ ਇਹ ਅਵਸਥਾ 'ਚ ਮੈਂ ਕਿੱਥੇ
ਗੱਡੀ ਲੈ ਕੇ ਆਏ ਨਾ, ਉਹ ਪਿੱਛੇ ਦਸ ਗੱਡੀਆਂ ਹੋਰ ਆ ਜਾਣੀਆਂ ਜੀ।
ਪਰਮਿਸ਼ਨ ਲਈ ਪਿੱਛੇ ਬੰਦੇ ਨੇ ਮੈਨੂੰ ਕਿਹਾ ਠੀਕ ਹੈ, ਤੁਹਾਨੂੰ ਕੱਢ ਦਿੰਦਾ। ਠੀਕ ਹੈ, ਠੀਕ ਠੀਕ ਹੈ ਬੇਟਾ, ਠੀਕ।
ਖੜਾ ਕਰ ਜਾਣ ਦਿਓ ਯਾਰ, ਇਹਨੇ ਗੁਰਦੁਆਰੇ ਮੈਂ ਜਾਣਾ ਬਾਬੇ ਨੇ।
ਤਾਂ ਦੇਖ ਸਕਦੇ ਹੋ ਸੀ ਥੋੜਾ ਬਹੁਤ ਜਿਹੜਾ ਹੈ।
ਜਾਣ ਦਿਓ। ਨਾ ਨਾ, ਇਹਨੂੰ ਜਾਣ ਦਿਓ।
ਦੋ ਗੱਡੀਆਂ ਪਿੱਛੇ ਨਹੀਂ ਯਾਰ, ਨਹੀਂ, ਕਿਸੇ ਨੂੰ ਨਹੀਂ ਜਾਣ ਦੇਣਾ।
ਨਾ, ਨਾ, ਇੱਕ ਨੂੰ ਜਾਣ ਦਿਓ, ਇੱਕ ਨੂੰ ਜਾਣ ਦਿਓ।
ਸਾਰੀ
ਆ ਜਣੀਆਂ ਯਾਰ ਬਾਈ ਬਾਈ ਹਮੇ ਨਹੀਂ ਲੰਘਣ ਦਿੰਦੇ ਯਾਰ। ਇੱਧਰ ਇੱਧਰ ਬੰਦੇ ਖੜੇ ਆਗੇ ਨਾ, ਨਹੀਂ ਬੰਦੇ ਆਗੇ ਯਾਰ।
ਮਜ਼ਦੂਰ ਏਕਤਾ ਮੋਦੀ ਮਰ ਗਿਆ।
ਜਿੰਦਾਬਾਦ।
ਕੀ ਹੋ ਗਿਆ ਹੁਣ ਗੱਡੀ ਇਹ ਕੀ ਕਿੱਥੇ ਜਾਣਾ ਗੱਡੀ ਨੇ?
ਹਾਏ।
ਯੋ ਮੋਦੀ
ਕੀ ਨਹੀਂ ਗੱਡੀ ਬਾਈ ਉਹਨਾਂ ਨੇ ਕਿੱਥੇ ਜਾਣਾ, ਕਿਹਨੂੰ ਕਿਹਨੂੰ ਜਾਣਦੇ ਰਹੇ ਹੋ?
ਨਾ ਦਾ ਨਾ ਦਾ ਇਹਦਾ ਪਿੰਡ ਕਰਾਲਾ ਜੀ, ਨਾ ਹੈਗਾ ਕਨੌੜ ਹੈ ਜੀ, ਪਤਾ ਨਹੀਂ ਕਿੱਥੇ ਦਾ ਹੈ, ਕਿੱਥੇ ਦਾ ਨਹੀਂ ਹੈਗਾ।
ਵੀ ਸੱਤਰ ਡੇਰਾ ਬੱਸੀ ਦਾ ਨੰਬਰ ਹੈ ਜੀ।
ਡੇਰਾ ਬੱਸੀ ਦਾ ਨੰਬਰ ਹੈ ਜੀ, ਕੋਈ ਸਾਡੇ ਵਾ ਉਹ ਨਹੀਂ ਹੈਗਾ ਹੈਗਾ ਅਹ ਇੱਧਰ ਨੂੰ ਆਇਆ।
ਕਹਿੰਦੇ ਅਸੀਂ ਗੁਰਦੁਆਰੇ ਜਾਣਾ, ਅਸੀਂ ਕੀਰਤਨ ਕਰਨ।
ਸਾਰੇ ਹੀ ਐਵੇਂ ਕਹਿੰਦੇ ਆ ਜੀ ਉਰੇ।
ਪਤਾ ਨਹੀਂ ਜੀ ਸਾਨੂੰ ਕੀਰਤਨ ਕਰਨਾ ਇਹ ਵੀ ਕੀਰਤਨ ਦਾ ਟਾਈਮ ਨਹੀਂ ਹੈ ਕੋਈ, ਕੀਰ- ਕੀਰਤਨ ਦਾ ਟਾਈਮ ਨਹੀਂ ਹੈਗਾ। ਅਸੀਂ ਅਸੀਂ ਵੀ ਗੁਰਦੁਆਰੇ ਜਾਂਦੇ ਆ, ਸਾਨੂੰ ਵੀ ਪਤਾ ਵੀ ਕੀਰਤਨ ਦਾ ਟਾਈਮ ਨਹੀਂ ਹੁੰਦਾ।
ਸਾਰੇ ਕਾਰਡ ਦਿਖਾ ਰਹੇ ਬਾਬੇ ਕਿਹੜਾ, ਦੇਖ ਲਓ ਤੁਸੀਂ, ਦੇਖ ਲਓ।
ਬਾਬਾ ਜੀ, ਹਮ
ਬਾਬਾ ਜੀ, ਮੈਂ ਮੈਂ ਵੇਖੋ ਨਾ, ਤੁਸੀਂ ਤੁਸੀਂ ਕਹਿੰਦੇ ਕਰਾਲਾ ਪਿੰਡ ਹੈ ਕਿ ਨਹੀਂ ਹੈ?
ਅੱਡੇ ਅੱਡੇ ਮੈਂ ਇੰਨੇ ਇੰਨੇ ਕ ਲਗੇ ਤੇ ਇੰਨੇ ਇੰਨੇ ਕ
ਦੇਖ ਲਓ ਤੁਸੀਂ, ਦੇਖ ਲਓ ਮੇਰਾ।
ਇੰਨੇ ਇੰਨੇ ਕ ਲਗੇ ਤੇ
ਸੀਨੀਅਰ- ਨਾਲੇ ਸੀਨੀਅਰ ਸਿਟੀਜ਼ਨ ਹੈਗੇ ਆ, ਕੋਈ ਐਸੀ ਗੱਲ ਨਹੀਂ। ਇਸ ਬਜ਼ੁਰਗ ਨੂੰ ਤਾਂ ਥੋੜੀ ਮਦਦ ਕਰੋ, ਅਸੀਂ ਤੁਹਾਡੀ
ਬਜ਼ੁਰਗਾਂ ਨੂੰ ਤਾਂ ਘਰਾਂ ਬੈਠਣਾ ਚਾਹੀਦਾ ਅੱਜ।
ਚਲੋ ਜੇ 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 ਜ਼ਰੂਰੀ ਜਾਣਾ ਤਾਂ ਕੱਢ, ਜੇ ਜ਼ਰੂਰੀ ਜੇ ਜ਼ਰੂਰੀ ਜਾਣਾ ਤਾਂ ਦੇਖੋ ਕਰ ਵੀ ਸਕਦੇ ਹੋ ਰਿਆਇਤ ਮਾੜੀ ਮੋਟੀ, ਜੇ ਜਾਣਾ ਹੀ ਹੈ।
ਬਾਈ ਜੀ ਹਮੇ ਹਮੇ ਮੇਰੀ ਬਾਤ ਸੁਣ, ਭੈਣ ਦੇ ਗੋਲੇ ਖਾ ਕੇ ਆਏ ਵੇ ਨਾ, ਗੋਲੇ ਖਾ ਕੇ ਆਏ ਵੇ ਹਮੇ ਗੋਲੇ।
ਕੋਈ ਨਹੀਂ ਵੀਰ, ਜੇ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ ਬਈ ਜਾ ਸਕਦਾ ਹੈ। ਇਦਾਂ ਬਜ਼ੁਰਗਾਂ ਨੂੰ ਜਾਓ ਬਾਬਾ ਜੀ, ਜਾਓ।
ਚਲੋ ਜਾਣ ਦਿਓ, ਜਾਣ ਦਿਓ ਬਾਪੂ। ਬਾਈ ਓਏ।
ਜਾਓ ਜੀ, ਜਾਓ ਜਾਓ, ਕੱਢੋ ਯਾਰ ਬਾਬਾ ਜੀ ਨੂੰ ਕੱਢੋ ਯਾਰ।
ਤਾਂ ਕੀ ਬਾਈ?
ਬਾਈ ਸੀਐਮ ਦੀ ਸਿਕਿਉਰਿਟੀ ਚ ਹੈ ਬਾਈ ਨੇ ਫੇਰ ਛੁੱਟੀ ਲਈ ਵੀ ਆ ਬਾਈ।
ਨਹੀਂ ਨਹੀਂ, ਕੋਈ ਗੱਲ ਵੀਰੇ, ਕੱਢਾਂਗੇ ਸਾਰਿਆਂ ਨੂੰ ਕੱਢਾਂਗੇ, ਕੋਈ ਗੱਲ ਨਹੀਂ।
ਹਾਂ ਹਾਂ ਨਹੀਂ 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 ਬਿਲਕੁਲ ਆਪਾਂ ਤਾਂ ਦੇਖ ਸਕਦੇ ਹੋ ਸੀ ਅ, ਜਿਹੜੀ ਜਿਹੜੀ ਜਿਸ ਨੂੰ ਐਮਰਜੈਂਸੀ ਉੱਥੋਂ ਕੱਢ ਵੀ ਰਹੇ ਨੇ ਲੋਕ, ਇਹੋ ਜੀ ਗੱਲ ਨਹੀਂ ਹੈ। ਜਿੱਥੋਂ ਲੋਕ ਸਾਥ ਵੀ ਬਹੁਤ ਦੇ ਰਹੇ ਨੇ, ਲੋਕ ਸਾਥ ਵੀ ਬਹੁਤ ਦੇ ਰਹੇ ਨੇ, ਸਾਰੇ ਖੜੇ ਨੇ। ਉਹ ਕਹਿੰਦੇ ਕੋਈ ਨਹੀਂ ਅਸੀਂ ਖੜੇ ਹਾਂ ਚਾਰ ਵਜੇ ਤੱਕ, ਕੋਈ ਚੱਕਰ ਨਹੀਂ। ਆ ਟਰੱਕ ਦੇਖੋ ਕਿੰਨੇ ਖੜੇ ਦਿਖਾ ਕੇ ਆਏ ਆ। ਸਾਰਿਆਂ ਨੇ ਕਿਹਾ ਕਿਸੇ ਨੇ ਬੰਬੇ ਜਾਣਾ, ਕਿਸੇ ਨੇ ਨਾਗਪੁਰ, ਕਹਿੰਦੇ ਅਸੀਂ ਖੜੇ ਆ ਫਿਰ ਵੀ।
ਦੇਖੋ ਧੰਨਵਾਦ ਤੁਹਾਡਾ, ਤੁਸੀਂ ਕਵਰ ਕਰ ਰਹੇ ਹੋ ਇਹ ਜੇ
ਬਿਲਕੁਲ, ਸਾਰਿਆਂ ਨੇ ਕਿਹਾ ਕਿ ਅਸੀਂ ਨਾਲ ਆ, ਕਹਿੰਦੇ ਅਸੀਂ ਨਾਲ ਆ, ਕੋਈ ਗੱਲ
ਸਾਡੇ ਭਰਾ ਨਾਲ ਆ, ਤੁਸੀਂ ਨਾਲ ਆ। ਪਹਿਲਾਂ ਵੀ ਆਪਾਂ ਜਿੱਤਿਆ ਮੋਰਚਾ, ਇਸੇ ਤਰ੍ਹਾਂ ਹੁਣ ਪਿਆਰ ਨਾਲ ਜਿੱਤਾਂਗੇ ਆਪਾਂ ਹੁਣ ਵੀ।
ਤਾਂ
ਕੱਢ ਲਓ ਬਾਈ ਇਹਨਾਂ ਨੂੰ, ਕੱਢੋ ਯਾਰ।
ਬਾਈ ਇੱਕੇ ਗੱਡੀ ਤੋਂ ਆਣੀ ਆਣੇਗੀ ਬਾਈ ਨੂੰ।
ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਗੱਡੀ ਕਢਾ ਕੇ ਨਾ ਖਾਲੀ ਹੋ ਜਾਊਗਾ ਬਾਈ ਰੋਡ।
ਬਾਈ ਫੇਰ ਆ ਜਾ।
ਤਾਂ ਜਿਨ੍ਹਾਂ ਨੂੰ ਐਮਰਜੈਂਸੀ ਉਹਨਾਂ ਨੂੰ ਜ਼ਰੂਰ ਜਿਹੜਾ ਜਾਣ ਦਿੱਤਾ ਜਾ ਰਿਹਾ ਹੈਗਾ। ਥੋੜੀ ਬਹੁਤ ਤਲਕਬਾਜ਼ੀ ਜਿਹੜੀ ਆ ਹੁੰਦੀ ਰਹਿੰਦੀ ਹੈਗੀ, ਇਹੋ ਜਿਹੇ ਮਾਹੌਲ ਜਦੋਂ ਬਣਦੇ ਆ ਤਾਂ ਅਕਸਰ ਮਾੜਾ ਮੋਟਾ ਬੋਲ ਚਾਲ ਜਿਹੜੀ ਆ ਉਹ ਹੋ ਜਾਂਦੀ ਆ, ਪਰ ਫਿਰ ਵੀ ਸਾਰਾ ਕੁਝ ਠੀਕ ਤਰ੍ਹਾਂ ਨਾਲ ਚੱਲ ਰਿਹਾ। ਬਿਲਕੁਲ ਦੇਖ ਸਕਦੇ ਹੋ ਲੰਗਰ ਚੱਲ ਪਿਆ ਹੈਗਾ ਟੋਲ ਪਲਾਜ਼ੇ ਦੇ ਉੱਪਰ। ਤਾਂ ਸਾਰਾ ਕੁਝ ਜਿਹੜਾ ਅ, ਜਾਬਤੇ ਦੇ ਵਿੱਚ ਹੀ ਹੈਗਾ ਹੈਗਾ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹ ਅ, ਟੋਲ ਪਲਾਜ਼ੇ ਦੀਆਂ ਅ, ਤਸਵੀਰਾਂ ਨੇ। ਇੱਥੇ ਹੀ ਜਿਹੜਾ ਕਿਸਾਨਾਂ ਦੇ ਵੱਲੋਂ ਅ, ਰੋਕਿਆ ਗਿਆ ਹੈਗਾ। ਚਾਰ ਵਜੇ ਤੱਕ ਜਿਹੜਾ ਇਹ ਅ, ਪੂਰੇ ਦਾ ਪੂਰਾ ਸਮਰਥਨ ਸਾਰੇ ਲੋਕ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਕੋਈ ਬੱਚੇ ਬੱਚੇ ਦਾ ਪੇਪਰ ਆ, ਠੀਕ ਹੈ, ਕਿਸੇ ਵੀ ਹੁਣ ਕਈ ਆਰਮੀ ਵਾਲੇ ਆਫੀਸਰ ਸੀਗੇ, ਅਸੀਂ ਉਹਨਾਂ ਨੂੰ ਥੋੜਾ ਬਹੁਤਾ ਕਿਹਾ ਬਾਈ ਦੇਖੋ ਤੁਹਾਡੇ ਬੰਦੇ ਕਿੱਦਾਂ ਨਜਾਇਜ਼ ਕੰਮ ਕਰ ਰਹੇ ਆ ਉੱਥੇ ਹਨਾ, ਵੀ ਯਾਰ ਸਾਡਾ ਦੇਖੋ ਵੀ ਕਿਸਾਨਾਂ ਦੇ, ਬੋਲੋ ਵੀਰੇ ਤੁਸੀਂ। ਹਾਂ,
ਆਪਾਂ ਕਿਸਾਨਾਂ ਨੂੰ ਵੀ ਤਾਂ ਐਮਰਜੈਂਸੀ ਹੈਗੀ ਸਾਰਿਆਂ ਨੂੰ ਆਪਾਂ ਨੂੰ, ਸਹੀ ਹੈ ਨਾ ਸਾਰ।
ਭਾਈ ਭਾਈ ਨਾਲ
ਉਹ ਗੱਦੀ ਕਿਆ ਬਾਤ ਹੋ ਗਈ?
ਅੱਛਾ, ਨਹੀਂ ਸਾਰਾ ਇਧਰੋਂ ਵੀ ਟ੍ਰੈਫਿਕ ਜਿਹੜੀ ਹੈ ਕੰਟਰੋਲ ਹੋਈ ਪਈ ਇੱਧਰਲੇ ਪਾਸੇ ਵੀ।
ਹਾਂਜੀ, ਚਾਰ ਵਜੇ ਖੋਲਾਂਗੇ ਵੀਰ, ਸਾਰਿਆਂ ਨੂੰ ਲੰਘਣ
ਸਾਰੇ ਖੋਲ ਦੇਂਗੇ।
ਇਦਾਂ ਆ, ਚਲੋ ਮੁੰਡਾ ਬੋਲਦਾ ਜੋ ਬੋਲਦਾ ਹਨਾ, ਇੱਥੇ ਬਈ ਸਾਰੇ ਬੰਦੇ ਜਿਹੜੇ ਮਤਲਬ ਬਿਮਾਰ ਆ ਕੋਈ ਹਨਾ, ਕੋਈ ਬੱਚੇ ਬੱਚੇ ਦਾ ਪੇਪਰ ਆ, ਠੀਕ ਹੈ, ਕਿਸੇ ਵੀ ਹੁਣ ਕਈ ਆਰਮੀ ਵਾਲੇ ਆਫੀਸਰ ਸੀਗੇ, ਅਸੀਂ ਉਹਨਾਂ ਨੂੰ ਥੋੜਾ ਬਹੁਤਾ ਕਿਹਾ ਬਾਈ ਦੇਖੋ ਤੁਹਾਡੇ ਬੰਦੇ ਕਿੱਦਾਂ ਨਜਾਇਜ਼ ਕੰਮ ਕਰ ਰਹੇ ਆ ਉੱਥੇ ਹਨਾ, ਵੀ ਯਾਰ ਸਾਡਾ ਦੇਖੋ ਵੀ ਕਿਸਾਨਾਂ ਦੇ, ਬੋਲੋ ਵੀਰੇ ਤੁਸੀਂ। ਹਾਂ, ਵੀ ਕਿਸਾਨਾਂ ਨਾਲ ਨਜਾਇਜ਼ ਹੀ ਹੋ ਰਹੀ ਹੈ ਬਾਈ ਹਨਾ। ਤੁਸੀਂ ਵੇਖੋਗੇ ਯਾਰ ਪੰਜਾਬ ਦੀ ਧਰਤੀ ਅੱਜ ਜਵਾਨੀ ਤੇ ਕਿਸਾਨੀ ਸੜਕਾਂ ਤੇ ਉਤਰੀ ਹੋਈ ਆ। ਜਵਾਨੀ ਕਿਸ ਕਰਕੇ ਉਤਰੀ ਆ ਬਾਈ? ਮੈਂ ਕਹਿੰਦਾ ਇੱਥੇ ਜਿੰਨੇ ਵੀ ਬੰਦੇ ਨੌਜਵਾਨ ਖੜੇ ਆ ਨਾ ਬਾਈ, ਇੱਕ ਜਣਾ ਹੱਥ ਖੜਾ ਕਰਕੇ ਦੱਸੋ ਜਿਹੜਾ ਸਰਕਾਰੀ ਲੱਗਿਆ ਵਾ ਹੋਏ। ਜਿਹੜੀ ਸੈਂਟਰ ਦੀ ਸਰਕਾਰ ਨੇ ਬਾਈ, ਮੈਂ ਕਹਿੰਦਾ ਸਾਰਾ ਕੁਝ ਹੀ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤਾ ਆ। ਭਾਵੇਂ ਕੋਈ ਵੀ, ਤੁਹਾਨੂੰ ਪਤਾ ਹੀ ਬਾਈ ਤੁਸੀਂ ਮੀਡੀਆ ਵਾਲੇ ਆ ਹਨਾ, ਤੇ ਕੋਈ ਚੀਜ਼ ਇਨ ਬੰਦਿਆਂ ਨੇ ਨਹੀਂ ਛੱਡੀ ਜਿਹੜੀ ਨਾ ਵਿਕੀ ਹੋਵੇ। ਤੇ ਰਹਿੰਦੀ ਖੁੰਦੀ ਪੰਜਾਬ ਦੀ ਜ਼ਮੀਨਾਂ ਸੀਗੀਆਂ, ਰਹਿੰਦੀ ਖੁੰਦੀ ਪੰਜਾਬ ਦੀ ਕਿਸਾਨੀ ਤੇ ਸੀ, ਜਵਾਨੀ ਸੀ, ਠੀਕ ਹੈ। ਇਹਨਾਂ ਨੇ ਮੈਂ ਕਹਿੰਦਾ ਬਾਈ ਇਹ ਵੀ ਖਤਮ ਕਰ ਹੀ ਦੇਣੀ ਆ ਹਨਾ। ਤਿੰਨ ਤਰੀਕਾਂ ਤਰੀਕਿਆਂ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਬਾਈ, ਵਿਦੇਸ਼ਾਂ 'ਮ ਭੇਜਗਾ, ਚਿੱਟੇ ਕੇ ਨਸ਼ੇ ਗੱਲ ਤੇ ਧਰਨੇ ਲਵਾਗਾ, ਠੀਕ ਹੈ। ਜਦੋਂ ਤੱਕ ਬਈ ਇਹ ਜ਼ਬਰ ਜ਼ੁਲਮ ਦਿੱਲੀ ਦੇ ਤਖਤ ਦੇ ਮਤਲਬ ਜਿਹੜਾ ਹੋ ਰਿਹਾ ਕਿਸਾਨਾਂ ਤੇ ਜਵਾਨਾਂ ਤੇ, ਜਦੋਂ ਤੱਕ ਇਹ ਬੰਦ ਨਾ ਹੋਇਆ ਨਾ, ਤਾਂ ਸਾਡੀ ਜਵਾਨੀ ਤੇ ਸਾਡੀ ਕਿਸਾਨੀ ਇਸੇ ਤਰ੍ਹਾਂ ਦਿੱਲੀ ਵੱਲ ਕੂਚ ਕਰਦੀ ਰਹੂਗੀ।
ਕਿੱਥੋਂ ਆਏ ਹੋ ਬਾਈ ਤੁਸੀਂ?
ਆਪਾਂ ਹੀ ਬਨੂੜ ਤੋਂ ਹੀ ਆ ਜੀ।
ਅੱਛਾ, ਸਵੇਰੇ ਆ ਗਏ ਜਦੋਂ ਬੰਦ ਕਰਿਆ ਸਾਰਾ Toll Plaza?
ਸਵੇਰੇ ਨਹੀਂ, ਮੈਂ ਤਾਂ ਹੁਣੀ ਆਇਆ ਜੀ ਥੋੜੀ ਦੇਰ ਪਹਿਲਾਂ। ਆਪਾਂ ਵੀ ਨਾਲ ਹੀ ਆ ਇਹਨਾਂ ਦੇ। ਆਪਾਂ ਕੰਮ ਚੱਲੇ ਸੀਗੇ, ਕੰਮ ਛੱਡ ਕੇ ਇੱਥੇ ਹੀ ਖੜ ਗਏ ਨਾਲੇ।
ਕੰਮ ਕਰਨ ਆਉਂਦੇ, ਕੰਮ ਉਦੋਂ ਬਾਅਦ ਇੱਥੇ ਹੀ ਖੜ ਗਏ ਤੁਸੀਂ?
ਹਾਂਜੀ, ਕੰਮ ਛੱਡਤਾ।
ਸਾਰੇ ਛੱਡ ਕੇ ਆਏ ਹੋਏ ਆ, ਅਸੀਂ ਵੀ ਪ੍ਰਾਈਵੇਟ ਕੰਮਾਂ ਕੰਮਾਂ ਕਾਰਾਂ ਵਾਲੇ ਆ, ਸਾਰੇ ਛੁੱਟੀਆਂ ਮਾਰ ਕੇ ਆਏ ਹੋਏ ਆ। ਕਿਸ ਕਰਕੇ ਵੀ ਸਾਡੇ ਯਾਰ ਬਜ਼ੁਰਗਾਂ ਦੇ ਦੇਖ ਲਓ ਤੁਸੀਂ ਸ਼ੰਭੂ ਬਾਰਡਰ ਦੇ ਖਨੌਰੀ ਤੇ ਕਿੱਦਾਂ ਗੋਲੀਆਂ ਚਲਾ ਰਹੀ ਆ ਪੰਜਾਬ ਸਰਕਾਰ। ਪੰਜਾਬ ਸਰਕਾਰ ਨਹੀਂ, ਮਤਲਬ ਹਿੰਦੁਸਤਾਨ ਦੀ ਸਰਕਾਰ, ਪੰਜਾਬ ਤੇ ਹਿੰਦ ਦਾ ਇਹ ਬਾਰਡਰ ਬਣਿਆ ਹੋਇਆ ਬਾਈ।
ਤਾਂ
ਆਮ ਲੋਕਾਂ ਦੀ ਇੱਕ ਗੱਲ ਹੈ, ਇੱਕ ਆਮ ਲੋਕ ਗੱਲ ਨਹੀਂ ਸਮਝ ਰਹੇ ਟਾਈਮ 'ਚ। ਜਿਹੜੇ ਲੋਕ ਕਹਿੰਦੇ ਆ ਵੀ ਜੱਟਾਂ ਕੋਲ ਜ਼ਮੀਨਾਂ ਹੈ ਤੇ ਦੂਜਿਆਂ ਨੂੰ ਸਾਨੂੰ ਕੀ ਲੋੜ ਹੈ ਲੜਨ ਦੀ। ਬਾਈ ਜੀ, ਜੇ ਅੱਜ ਸਾਡੇ ਕੋਲ ਇਹ ਕਾਨੂੰਨ ਬਣ ਗਏ ਨਾ, ਸਾਡੇ ਕੱਲਿਆਂ ਵਾਸਤੇ ਨਹੀਂ ਹੈ, ਜਿਹੜੀ ਆਮ ਜਨਤਾ, ਆਟਾ ਦਾਲ ਸਭ ਕੁਝ ਮਹਿੰਗਾ ਹੋਣਾ। ਆਮ ਲੋਕਾਂ ਨੂੰ ਇਹ ਗੱਲ ਸਾਜੀ ਸਮਝ ਨਹੀਂ ਆ ਰਹੀ। ਜਦੋਂ ਪਤਾ ਲੱਗਣਾ ਨਾ, ਪਰ ਉਦੋਂ ਬੋਲਣ ਜੋਗਾ ਵੀ ਕੋਈ ਨਹੀਂ ਰਹਿਣਾ ਇੱਥੇ ਖੜਨ ਜੋਗਾ। ਹੁਣ ਪਾਕਿਸਤਾਨ ਦੇ ਵਿੱਚ ਆਟੇ ਦੇ ਦਾ ਕੀ ਰੇਟ ਚੱਲ ਰਿਹਾ, ਸ਼੍ਰੀਲੰਕਾ 'ਚ ਸਾਰਿਆਂ ਨੂੰ ਪਤਾ ਆਪਾਂ ਨੂੰ, ਪਰ ਲੋਕ ਸਮਝਦੇ ਨਹੀਂ, ਪਤਾ ਨਹੀਂ ਕਾਹ ਤੋਂ ਇੰਨਾ ਇਕੱਠ ਨਹੀਂ ਕਰਦੇ ਹੈਗੇ। ਜਿਹੜੇ ਪਿੰਡਾਂ ਦੇ ਹੋਰ ਰਹਿ ਜਾਣੇ ਵੀ ਸਾਨੂੰ ਨਹੀਂ ਲੋੜ ਹੈਗਾ, ਕਿਸਾਨਾਂ ਦਾ ਇਕੱਲਾ ਮੁੱਦਾ ਇਹ।
ਆਮ ਲੋਕਾਂ ਨੂੰ ਥੋੜਾ ਸਮਝਣਾ ਪੈਣਾ ਹੈ।
ਬਿਲਕੁਲ, ਦੇਖ ਸਕਦੇ ਹੋ ਅ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਪਹੁੰਚੇ ਨੇ। ਤਾਂ ਇਧਰੋਂ ਵੀ ਜਿਹੜਾ ਬਿਲਕੁਲ ਦਿਖਾਵਾਂ ਕਿ ਕਿਹੜੇ ਕਿਹੜਿਆਂ ਨੂੰ ਰਾਹਗੀਰਾਂ ਨੂੰ ਆਉਣ ਦਿੱਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਅ, ਜਿਹੜਾ ਹੈ, ਅ, ਕੀ ਹੋ ਗਿਆ ਬਾਈ?
ਇਹ ਭਰਾਵਾ, ਮੋਦੀ ਸਰਕਾਰ ਨੇ ਗੰਦ ਪਾਦਾ ਇੱਥੇ ਬਿਲਕੁਲ ਇਹ।
ਹੂੰ ਹਾਂਜੀ ਬਾਬਾ ਜੀ।
ਕਰਾਲਾ ਪਿੰਡ 'ਚ ਆਪਣਾ ਦਰਬਾਰ ਹੈਗਾ, ਅਸਾਂ ਸਹਿਯੋਗ ਦੇ ਰਹੇ ਹਾਂ ਉਲਟਾ ਸ- ਸੰਸਥਾ ਨੂੰ। ਐਸੀ ਗੱਲ ਨਹੀਂ, ਹੁਣ ਇੱਥੇ ਜਾਣਾ ਲੋਕਲ ਬੰਦੇ ਆ, ਹੁਣ ਇਹਦੇ ਬਾਅਦ ਕਿੱਥੋਂ ਘੁੰਮ ਕੇ ਜਾਈ ਦੱਸੋ?
ਬਾਬਾ ਜੀ, ਸੌ ਚਾਲੀ, ਸੌਰੀ ਵੀਰ, ਸੌਰੀ।
ਸੇਵਾ ਕਰਨੀ ਹੁੰਦੀ ਹੈ।
ਦਸ ਪਤਾ ਨਹੀਂ ਪੰਦਰਾਂ ਰਾਹ ਹੋਣੇ ਇੱਧਰ ਨੂੰ ਘੁੰਮ ਕੇ ਨਹੀਂ, ਉਹ ਪਤਾ ਕਿੱਥੇ ਗਈਆਂ?
ਦੋ ਗੱਡੀਆਂ ਹੁਣੇ ਗਈਆਂ ਨਾ।
ਸ਼ੰਭੂ ਬਾਰਡਰ ਗਈਆਂ।
ਮੈਂ ਤੇ ਇੱਥੇ ਜਾਣਾ ਹੈ ਹੁਣ ਮੈਂ ਅਸੀਂ ਵੀ ਲੰਗਰ
ਸ਼ੰਭੂ ਬਾਰਡਰ ਗਈਆਂ, ਉਹ ਕਿੱਥੇ ਨਹੀਂ ਗਈਆਂ ਹੈਗੀਆਂ ਜੀ।
ਹਾਂਜੀ, ਲੰਗਰ ਭੇਜਦੇ ਆ, ਐਸੀ ਗੱਲ ਨਹੀਂ ਹੈ ਕਿ ਆਪਾਂ ਉੱਥੇ ਸਹਿਯੋਗ ਦੇ ਰਹੇ ਹਾਂ।
ਮੈਂ ਸਵੇਰ ਕੀ ਇੰਨੀ ਗੱਡੀਆਂ ਕੱਢੀਆਂ, ਐਂਬੂਲੈਂਸ ਅਸੀਂ ਕੱਢ ਰਹੇ ਹਾਂ, ਐਮਰਜੈਂਸੀ ਅਸੀਂ ਕੱਢ ਰਹੇ ਹਾਂ।
ਐਮਰਜੈਂਸੀ ਸੇਵਾ, ਅਸੀਂ ਸੇਵਾ ਅਸੀਂ ਸੇਵਾ ਹੀ ਕਰਦੇ ਹਾਂ ਇੱਥੇ ਮ- ਦਰਬਾਰ ਹੈ ਆਪਣਾ। ਕੋਈ ਕਰਾਲਾ ਪਿੰਡ ਆ ਜਾਓ, ਮੇਰੇ ਨਾਲ ਬੈਠੋ, ਮੈਂ ਗਲਤ ਬੋਲਾਂ?
ਮੈਂ ਤਾਂ ਤੁਹਾਨੂੰ ਕਹਿ ਰਿਹਾ ਜੀ ਵੀ ਸੇਵਾਦਾਰ ਹੋ ਤੁਸੀਂ, ਮੈਂ ਗਲਤ ਨਹੀਂ ਕਹਿ ਰਿਹਾ ਤੁਹਾਨੂੰ ਵੀ ਜੀ। ਰੁਕੋ ਦੋ ਮਿੰਟ, ਕੋਈ ਨਹੀਂ ਕੱਢ ਦਿੰਦੇ ਆ ਤੁਸੀਂ, ਕੋਈ ਨਹੀਂ ਕੱਢੋ।
ਨਾਲ ਇਹ ਅਵਸਥਾ 'ਚ ਮੈਂ ਕਿੱਥੇ
ਗੱਡੀ ਲੈ ਕੇ ਆਏ ਨਾ, ਉਹ ਪਿੱਛੇ ਦਸ ਗੱਡੀਆਂ ਹੋਰ ਆ ਜਾਣੀਆਂ ਜੀ।
ਪਰਮਿਸ਼ਨ ਲਈ ਪਿੱਛੇ ਬੰਦੇ ਨੇ ਮੈਨੂੰ ਕਿਹਾ ਠੀਕ ਹੈ, ਤੁਹਾਨੂੰ ਕੱਢ ਦਿੰਦਾ। ਠੀਕ ਹੈ, ਠੀਕ ਠੀਕ ਹੈ ਬੇਟਾ, ਠੀਕ।
ਖੜਾ ਕਰ ਜਾਣ ਦੋ ਯਾਰ, ਇਹਨੇ ਗੁਰਦੁਆਰੇ ਮੈਂ ਜਾਣਾ ਬਾਬੇ ਨੇ।
ਤਾਂ ਦੇਖ ਸਕਦੇ ਹੋ ਸੀ ਥੋੜਾ ਬਹੁਤ ਜਿਹੜਾ ਹੈ
ਜਾਣ ਦੋ। ਨਾ ਨਾ, ਇਹਨੂੰ ਜਾਣ ਦਿਓ।
ਦੋ ਗੱਡੀਆਂ ਪਿੱਛੇ ਨਹੀਂ ਯਾਰ, ਨਹੀਂ, ਕਿਸੇ ਨੂੰ ਨਹੀਂ ਜਾਣ ਦੇਣਾ।
ਨਾ, ਨਾ, ਇੱਕ ਨੂੰ ਜਾਣ ਦਿਓ, ਇੱਕ ਨੂੰ ਜਾਣ ਦਿਓ।
ਸਾਰੀ ਆ ਜਣੀਆਂ ਯਾਰ। ਬਾਈ ਬਾਈ, ਹਮੇ ਨਹੀਂ ਲੰਘਣ ਦਿੰਦੇ ਯਾਰ। ਇੱਧਰ ਇੱਧਰ ਬੰਦੇ ਖੜੇ ਆਗੇ ਨਾ, ਨਹੀਂ ਬੰਦੇ ਆਗੇ ਯਾਰ।
ਮਜ਼ਦੂਰ ਏਕਤਾ ਮੋਦੀ ਮਰ ਗਿਆ।
ਜਿੰਦਾਬਾਦ।
ਕੀ ਹੋ ਗਿਆ ਹੁਣ ਗੱਡੀ ਇਹ ਕੀ ਕਿੱਥੇ ਜਾਣਾ ਗੱਡੀ ਨੇ?
ਹਾਏ।
ਯੋ ਮੋਦੀ
ਕੀ ਨਹੀਂ ਗੱਡੀ ਬਾਈ ਉਹਨਾਂ ਨੇ ਕਿੱਥੇ ਜਾਣਾ, ਕਿਹਨੂੰ ਕਿਹਨੂੰ ਜਾਣਦੇ ਰਹੇ ਹੋ?
ਨਾ ਦਾ ਨਾ ਦਾ ਇਹਦਾ ਪਿੰਡ ਕਰਾਲਾ ਜੀ, ਨਾ ਹੈਗਾ ਕਨੌੜ ਹੈ ਜੀ, ਪਤਾ ਨਹੀਂ ਕਿੱਥੇ ਦਾ ਹੈ, ਕਿੱਥੇ ਦਾ ਨਹੀਂ ਹੈਗਾ।
ਵੀ ਸੱਤਰ ਡੇਰਾ ਬੱਸੀ ਦਾ ਨੰਬਰ ਹੈ ਜੀ।
ਡੇਰਾ ਬੱਸੀ ਦਾ ਨੰਬਰ ਹੈ ਜੀ, ਕੋਈ ਸਾਡੇ ਵਾ ਉਹ ਨਹੀਂ ਹੈਗਾ ਹੈਗਾ ਅਹ ਇੱਧਰ ਨੂੰ ਆਇਆ।
ਕਹਿੰਦੇ ਅਸੀਂ ਗੁਰਦੁਆਰੇ ਜਾਣਾ, ਅਸੀਂ ਕੀਰਤਨ ਕਰਨ।
ਸਾਰੇ ਹੀ ਐਵੇਂ ਕਹਿੰਦੇ ਆ ਜੁਰੇ।
ਪਤਾ ਨਹੀਂ ਜੀ ਸਾਨੂੰ ਕੀਰਤਨ ਕਰਨਾ ਇਹ ਵੀ ਕੀਰਤਨ ਦਾ ਟਾਈਮ ਨਹੀਂ ਹੈ ਕੋਈ, ਕੀਰ- ਕੀਰਤਨ ਦਾ ਟਾਈਮ ਨਹੀਂ ਹੈਗਾ। ਅਸੀਂ ਅਸੀਂ ਵੀ ਗੁਰਦੁਆਰੇ ਜਾਂਦੇ ਆ, ਸਾਨੂੰ ਵੀ ਪਤਾ ਵੀ ਕੀਰਤਨ ਦਾ ਟਾਈਮ ਨਹੀਂ ਹੁੰਦਾ।
ਸਾਰੇ ਕਾਰਡ ਦਿਖਾ ਰਹੇ ਬਾਬੇ।
ਕਿ ਕਿਹੜਾ ਦੇਖ ਲਓ ਤੁਸੀਂ, ਦੇਖ ਲਓ।
ਬਾਬਾ ਜੀ, ਹਮੇ
ਬਾਬਾ ਜੀ, ਮੈਂ ਮੈਂ ਵੇਖੋ ਨਾ ਤੁਸੀਂ ਤੁਸੀਂ ਕਹਿੰਦੇ ਕਰਾਲਾ ਪਿੰਡ ਹੈ ਕਿ ਨਹੀਂ ਹੈ?
ਅੱਡੇ ਅੱਡੇ ਮੈਂ ਇੰਨੇ ਇੰਨੇ ਕ ਲਗੇ ਤੇ ਇੰਨੇ ਇੰਨੇ ਕ
ਦੇਖ ਲਓ ਤੁਸੀਂ, ਦੇਖ ਲਓ ਮੇਰਾ।
ਇੰਨੇ ਇੰਨੇ ਕ ਲਗੇ ਤੇ
ਸੀਨੀਅਰ- ਨਾਲੇ ਸੀਨੀਅਰ ਸਿਟੀਜ਼ਨ ਹੈਗੇ ਆ, ਕੋਈ ਐਸੀ ਗੱਲ ਨਹੀਂ। ਇਸ ਬਜ਼ੁਰਗ ਨੂੰ ਤਾਂ ਥੋੜੀ ਮਦਦ ਕਰੋ, ਅਸੀਂ ਤੁਹਾਡੀ
ਬਜ਼ੁਰਗਾਂ ਨੂੰ ਤਾਂ ਘਰਾਂ ਬੈਠਣਾ ਚਾਹੀਦਾ ਅੱਜ।
ਚਲੋ ਜੇ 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 ਜ਼ਰੂਰੀ ਜਾਣਾ ਤਾਂ ਘਟ ਜੇ ਜ਼ਰੂਰੀ ਜੇ ਜ਼ਰੂਰੀ ਜਾਣਾ ਤਾਂ ਦੇਖੋ ਕਰ ਵੀ ਸਕਦੇ ਹੋ ਰਿਆਇਤ ਮਾੜੀ ਮੋਟੀ, ਜੇ ਜਾਣਾ ਹੀ ਹੈ।
ਬਾਈ ਜੀ, ਹਮੇ ਹਮੇ ਮੇਰੀ ਬਾਤ ਸੁਣ, ਭੈਣ ਦੇ ਗੋਲੇ ਖਾ ਕੇ ਆਏ ਵੇ ਨਾ, ਗੋਲੇ ਖਾ ਕੇ ਆਏ ਵੇ ਹਮੇ ਗੋਲੇ।
ਕੋਈ ਨਹੀਂ ਵੀਰ, ਜੇ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ ਬਈ ਜਾ ਸਕਦਾ ਹੈ ਇਦਾਂ ਬਜ਼ੁਰਗਾਂ ਨੂੰ।
ਚਲੋ ਜਾਣ ਦਿਓ, ਜਾਣ ਦਿਓ ਬਾਪੂ।
ਜਾਓ ਬਾਬਾ ਜੀ, ਜਾਓ।
ਬਾਈ ਓਏ।
ਜਾਓ ਜੀ, ਜਾਓ ਜਾਓ, ਕੱਢੋ ਯਾਰ ਬਾਬਾ ਜੀ ਨੂੰ, ਕੱਢੋ ਯਾਰ।
ਤਾਂ
ਸਿਕਿਉਰਿਟੀ ਮੈਂ ਬਾਈ ਬਾਈ ਨੇ ਫੇਰ ਵੀ ਛੁੱਟੀ ਲਈ ਵੀ ਹੈ।
ਕੀ ਬਾਈ?
ਬਾਈ ਸੀਐਮ ਦੀ ਸਿਕਿਉਰਿਟੀ ਚ ਹੈ, ਬਾਈ ਨੇ ਫੇਰ ਛੁੱਟੀ ਲਈ ਵੀ ਹੈ ਬਾਈ।
ਨਹੀਂ ਨਹੀਂ, ਕੋਈ ਗੱਲ ਵੀਰੇ, ਕੱਢਾਂਗੇ ਸਾਰਿਆਂ ਨੂੰ ਕੱਢਾਂਗੇ, ਕੋਈ ਗੱਲ ਨਹੀਂ।
ਹਾਂ ਹਾਂ ਨਹੀਂ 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 ਬਿਲਕੁਲ ਆਪਾਂ ਤਾਂ ਦੇਖ ਸਕਦੇ ਹੋ ਸੀ ਅ, ਜਿਹੜੀ ਜਿਹੜੀ ਜਿਸ ਨੂੰ ਐਮਰਜੈਂਸੀ ਉੱਥੋਂ ਕੱਢ ਵੀ ਰਹੇ ਨੇ ਲੋਕ, ਇਹੋ ਜੀ ਗੱਲ ਨਹੀਂ ਹੈ, ਜਿੱਥੋਂ ਲੋਕ ਸਾਥ ਵੀ ਬਹੁਤ ਦੇ ਰਹੇ ਨੇ।
ਲੋਕ ਸਾਥ ਵੀ ਬਹੁਤ ਦੇ ਰਹੇ ਨੇ, ਸਾਰੇ ਖੜੇ ਨੇ। ਉਹ ਕਹਿੰਦੇ ਕੋਈ ਨਹੀਂ, ਅਸੀਂ ਖੜੇ ਆ ਚਾਰ ਵਜੇ ਤੱਕ, ਕੋਈ ਚੱਕਰ ਨਹੀਂ। ਆ ਟਰੱਕ ਦੇਖੋ ਕਿੰਨੇ ਖੜੇ, ਦਿਖਾ ਕੇ ਆਏ ਆ। ਸਾਰੇ ਨੇ ਕਿਹਾ ਕਿਸੇ ਨੇ ਬੰਬੇ ਜਾਣਾ, ਕਿਸੇ ਨੇ ਨਾਗਪੁਰ, ਕਹਿੰਦੇ ਅਸੀਂ ਖੜੇ ਆ ਫਿਰ ਵੀ।
ਦੇਖੋ, ਧੰਨਵਾਦ ਤੁਹਾਡਾ, ਤੁਸੀਂ ਕਵਰ ਕਰ ਰਹੇ ਹੋ ਇਹ ਜੇ
ਬਿਲਕੁਲ, ਸਾਰਿਆਂ ਨੇ ਕਿਹਾ ਕਿ ਅਸੀਂ ਨਾਲ ਆ, ਕਹਿੰਦੇ ਅਸੀਂ ਨਾਲ ਆ,
ਸਾਡੇ ਭਰਾ ਨਾਲ ਆ, ਤੁਸੀਂ ਨਾਲ ਆ। ਪਹਿਲਾਂ ਵੀ ਆਪਾਂ ਜਿੱਤਿਆ ਮੋਰਚਾ, ਇਸੇ ਤਰ੍ਹਾਂ ਹੁਣ ਪਿਆਰ ਨਾਲ ਜਿੱਤਾਂਗੇ ਆਪਾਂ ਹੁਣ ਵੀ।
ਤਾਂ
ਕੱਢ ਲਓ ਬਾਈ ਇਹਨਾਂ ਨੂੰ, ਕੱਢੋ ਯਾਰ।
ਬਾਈ ਇੱਕੇ ਗੱਡੀ ਤੋਂ ਆਣੇ ਆਣੇ ਜੀ ਬਾਈ ਨੂੰ।
ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਗੱਡੀ ਕਢਾ ਕੇ ਨਾ ਖਾਲੀ ਹੋ ਜਾਊਗਾ ਬਾਈ ਰੋਡ।
ਬਾਈ ਫੇਰ ਆ। ਤਾਂ ਜਿਨ੍ਹਾਂ ਨੂੰ ਐਮਰਜੈਂਸੀ ਉਹਨਾਂ ਨੂੰ ਜ਼ਰੂਰ ਜਿਹੜਾ ਜਾਣ ਦਿੱਤਾ ਜਾ ਰਿਹਾ ਹੈਗਾ। ਥੋੜੀ ਬਹੁਤ ਤਲਕਬਾਜ਼ੀ ਜਿਹੜੀ ਆ ਹੁੰਦੀ ਰਹਿੰਦੀ ਹੈਗੀ, ਇਹੋ ਜਿਹੇ ਮਾਹੌਲ ਜਦੋਂ ਬਣਦੇ ਆ ਤਾਂ ਅਕਸਰ ਮਾੜਾ ਮੋਟਾ ਬੋਲ ਚਾਲ ਜਿਹੜੀ ਆ ਉਹ ਹੋ ਜਾਂਦੀ ਆ, ਪਰ ਫਿਰ ਵੀ ਸਾਰਾ ਕੁਝ ਠੀਕ ਤਰ੍ਹਾਂ ਨਾਲ ਚੱਲ ਰਿਹਾ। ਬਿਲਕੁਲ ਦੇਖ ਸਕਦੇ ਹੋ ਲੰਗਰ ਚੱਲ ਪਿਆ ਹੈਗਾ ਟੋਲ ਪਲਾਜ਼ੇ ਦੇ ਉੱਪਰ। ਤਾਂ ਸਾਰਾ ਕੁਝ ਜਿਹੜਾ ਅ, ਜਾਬਤੇ ਦੇ ਵਿੱਚ ਹੀ ਹੈਗਾ ਹੈਗਾ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹ ਅ, ਟੋਲ ਪਲਾਜ਼ੇ ਦੀਆਂ ਅ, ਤਸਵੀਰਾਂ ਨੇ। ਇੱਥੇ ਹੀ ਜਿਹੜਾ ਕਿਸਾਨਾਂ ਦੇ ਵੱਲੋਂ ਅ, ਰੋਕਿਆ ਗਿਆ ਹੈਗਾ ਚਾਰ ਵਜੇ ਤੱਕ ਜਿਹੜਾ ਇਹ ਅ, ਪੂਰੇ ਦਾ ਪੂਰਾ ਸਮਰਥਨ ਸਾਰੇ ਲੋਕ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਆਪਾਂ ਕਿਸਾਨਾਂ ਨੂੰ ਵੀ ਤਾਂ ਐਮਰਜੈਂਸੀ ਹੈਗੀ ਸਾਰਿਆਂ ਨੂੰ ਆਪਾਂ ਨੂੰ, ਸਹੀ ਹੈ ਨਾ ਸਾਰ?
ਭਾਈ ਭਾਈ ਨਾਲ
ਉਹ ਗੱਦੀ ਕਿਆ ਬਾਤ ਹੋ ਗਈ?
ਅੱਛਾ, ਨਹੀਂ ਸਾਰਾ ਇਧਰੋਂ ਵੀ ਟ੍ਰੈਫਿਕ ਜਿਹੜੀ ਹੈ ਕੰਟਰੋਲ ਹੋਈ ਪਈ ਇਧਰਲੇ ਪਾਸੇ ਵੀ।
ਹਾਂਜੀ, ਚਾਰ ਵਜੇ ਖੋਲਾਂਗੇ ਵੀਰ, ਸਾਰਿਆਂ ਨੂੰ ਲੰਘਣ।
ਸਾਰੇ ਖੋਲ ਦੇਂਗੇ।
ਇਦਾਂ ਆ, ਚਲੋ ਮੁੰਡਾ ਬੋਲਦਾ ਜੋ ਬੋਲਦਾ ਹਨਾ। ਇੱਥੇ ਬਈ ਸਾਰੇ ਬੰਦੇ ਨੂੰ ਜਿਹੜੇ ਮਤਲਬ ਬਿਮਾਰ ਆ ਕੋਈ ਹਨਾ, ਕੋਈ ਬੱਚੇ ਬੱਚੇ ਦਾ ਪੇਪਰ ਆ, ਠੀਕ ਹੈ, ਕਿਸੇ ਵੀ ਹੁਣ ਕਈ ਆਰਮੀ ਵਾਲੇ ਆਫੀਸਰ ਸੀਗੇ, ਅਸੀਂ ਉਹਨਾਂ ਨੂੰ ਥੋੜਾ ਬਹੁਤਾ ਕਿਹਾ ਬਾਈ ਦੇਖੋ ਤੁਹਾਡੇ ਬੰਦੇ ਕਿੱਦਾਂ ਨਜਾਇਜ਼ ਕੰਮ ਕਰ ਰਹੇ ਆ ਉੱਥੇ ਹਨਾ, ਵੀ ਯਾਰ ਸਾਡਾ ਦੇਖੋ ਵੀ ਕਿਸਾਨਾਂ ਦੇ, ਬੋਲੋ ਵੀਰੇ ਤੁਸੀਂ, ਹਾਂ ਵੀ ਕਿਸਾਨਾਂ ਨਾਲ ਨਜਾਇਜ਼ ਹੀ ਹੋ ਰਹੀ ਹੈ ਬਾਈ ਹਨਾ। ਤੁਸੀਂ ਵੇਖੋਗੇ ਯਾਰ ਪੰਜਾਬ ਦੀ ਧਰਤੀ ਅੱਜ ਜਵਾਨੀ ਤੇ ਕਿਸਾਨੀ ਸੜਕਾਂ ਤੇ ਉਤਰੀ ਹੋਈ ਆ। ਜਵਾਨੀ ਕਿਸ ਕਰਕੇ ਉਤਰੀ ਆ ਬਾਈ? ਮੈਂ ਕਹਿੰਦਾ ਇੱਥੇ ਜਿੰਨੇ ਵੀ ਬੰਦੇ ਨੌਜਵਾਨ ਖੜੇ ਆ ਨਾ ਬਾਈ, ਇੱਕ ਜਣਾ ਹੱਥ ਖੜਾ ਕਰਕੇ ਦੱਸੋ ਜਿਹੜਾ ਸਰਕਾਰੀ ਲੱਗਿਆ ਵਾ ਹੋਏ। ਜਿਹੜੀ ਸੈਂਟਰ ਦੀ ਸਰਕਾਰ ਨੇ ਬਾਈ, ਮੈਂ ਕਹਿੰਦਾ ਸਾਰਾ ਕੁਝ ਹੀ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤਾ ਆ। ਭਾਵੇਂ ਕੋਈ ਵੀ, ਤੁਹਾਨੂੰ ਪਤਾ ਹੀ ਬਾਈ ਤੁਸੀਂ ਮੀਡੀਆ ਵਾਲੇ ਆ ਹਨਾ, ਤੇ ਕੋਈ ਚੀਜ਼ ਇਨ ਬੰਦਿਆਂ ਨੇ ਨਹੀਂ ਛੱਡੀ ਜਿਹੜੀ ਨਾ ਵਿਕੀ ਹੋਵੇ। ਤੇ ਰਹਿੰਦੀ ਖੁੰਦੀ ਪੰਜਾਬ ਦੀ ਜ਼ਮੀਨਾਂ ਸੀਗੀਆਂ, ਰਹਿੰਦੀ ਖੁੰਦੀ ਪੰਜਾਬ ਦੀ ਕਿਸਾਨੀ ਤੇ ਸੀ, ਜਵਾਨੀ ਸੀ, ਠੀਕ ਹੈ। ਇਹਨਾਂ ਨੇ ਮੈਂ ਕਹਿੰਦਾ ਬਾਈ ਇਹ ਵੀ ਖਤਮ ਕਰ ਹੀ ਦੇਣੀ ਆ ਹਨਾ। ਤਿੰਨ ਤਰੀਕਾ ਤਰੀਕਿਆਂ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਬਾਈ, ਵਿਦੇਸ਼ਾਂ 'ਮਾ ਭੇਜਗਾ, ਚਿੱਟੇ ਕੇ ਨਸ਼ੇ ਗੱਲ ਤੇ ਧਰਨੇ ਲਵਾਗਾ, ਠੀਕ ਹੈ। ਜਦੋਂ ਤੱਕ ਬਈ ਇਹ ਜ਼ਬਰ ਜ਼ੁਲਮ ਦਿੱਲੀ ਦੇ ਤਖਤ ਦੇ ਮਤਲਬ ਜਿਹੜਾ ਹੋ ਰਿਹਾ ਕਿਸਾਨਾਂ ਤੇ ਜਵਾਨਾਂ ਤੇ, ਜਦੋਂ ਤੱਕ ਇਹ ਬੰਦ ਨਾ ਹੋਇਆ ਨਾ, ਤਾਂ ਸਾਡੀ ਜਵਾਨੀ ਤੇ ਸਾਡੀ ਕਿਸਾਨੀ ਇਸੇ ਤਰ੍ਹਾਂ ਦਿੱਲੀ ਵੱਲ ਕੂਚ ਕਰਦੀ ਰਹੂਗੀ।
ਕਿੱਥੋਂ ਆਏ ਹੋ ਬਾਈ ਤੁਸੀਂ?
ਆਪਾਂ ਹੀ ਬਨੂੜ ਤੋਂ ਹੀ ਆ ਜੀ।
ਅੱਛਾ, ਸਵੇਰੇ ਆ ਗਏ ਜਦੋਂ ਬੰਦ ਕਰਿਆ ਸਾਰਾ Toll Plaza?
ਸਵੇਰੇ ਨਹੀਂ, ਮੈਂ ਤਾਂ ਹੁਣੀ ਆਇਆ ਜੀ ਥੋੜੀ ਦੇਰ ਪਹਿਲਾਂ। ਆਪਾਂ ਵੀ ਨਾਲ ਹੀ ਆ ਇਹਨਾਂ ਦੇ। ਆਪਾਂ ਕੰਮ ਚੱਲੇ ਸੀਗੇ, ਕੰਮ ਛੱਡ ਕੇ ਇੱਥੇ ਹੀ ਖੜ ਗਏ ਨਾਲੇ।
ਕੰਮ ਕਰਨ ਆਉਂਦੇ, ਕੰਮ ਉਦੋਂ ਬਾਅਦ ਇੱਥੇ ਹੀ ਖੜ ਗਏ ਤੁਸੀਂ?
ਹਾਂਜੀ, ਕੰਮ ਛੱਡਤਾ।
ਸਾਰੇ ਛੱਡ ਕੇ ਆਏ ਹੋਏ ਆ। ਅਸੀਂ ਵੀ ਪ੍ਰਾਈਵੇਟ ਕੰਮਾਂ ਕੰਮਾਂ ਕਾਰਾਂ ਵਾਲੇ ਆ, ਸਾਰੇ ਛੁੱਟੀਆਂ ਮਾਰ ਕੇ ਆਏ ਹੋਏ ਆ। ਕਿਸ ਕਰਕੇ ਵੀ ਸਾਡੇ ਯਾਰ ਬਜ਼ੁਰਗਾਂ ਦੇ ਦੇਖ ਲਓ ਤੁਸੀਂ ਸ਼ੰਭੂ ਬਾਰਡਰ ਦੇ ਖਨੌਰੀ ਤੇ ਕਿੱਦਾਂ ਗੋਲੀਆਂ ਚਲਾ ਰਹੀ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਨਹੀਂ, ਮਤਲਬ ਹਿੰਦੁਸਤਾਨ ਦੀ ਸਰਕਾਰ, ਪੰਜਾਬ ਤੇ ਹਿੰਦ ਦਾ ਇਹ ਬਾਰਡਰ ਬਣਿਆ ਹੋਇਆ ਬਾਈ।
ਤਾਂ
ਆਮ ਲੋਕਾਂ ਦੀ ਇੱਕ ਗੱਲ ਹੈ, ਇੱਕ ਆਮ ਲੋਕ ਗੱਲ ਨਹੀਂ ਸਮਝ ਰਹੇ ਟਾਈਮ 'ਚ। ਜਿਹੜੇ ਲੋਕ ਕਹਿੰਦੇ ਆ ਵੀ ਜੱਟਾਂ ਕੋਲ ਜ਼ਮੀਨਾਂ ਹੈ ਤੇ ਦੂਜਿਆਂ ਨੂੰ ਸਾਨੂੰ ਕੀ ਲੋੜ ਹੈ ਲੜਨ ਦੀ। ਬਾਈ ਜੀ, ਜੇ ਅੱਜ ਸਾਡੇ ਕੋਲ ਇਹ ਕਾਨੂੰਨ ਬਣ ਗਏ ਨਾ, ਸਾਡੇ ਕੱਲਿਆਂ ਵਾਸਤੇ ਨਹੀਂ ਹੈ, ਜਿਹੜੀ ਆਮ ਜਨਤਾ, ਆਟਾ ਦਾਲ ਸਭ ਕੁਝ ਮਹਿੰਗਾ ਹੋਣਾ। ਆਮ ਲੋਕਾਂ ਨੂੰ ਇਹ ਗੱਲ ਸਾਜੀ ਸਮਝ ਨਹੀਂ ਆ ਰਹੀ। ਜਦੋਂ ਪਤਾ ਲੱਗਣਾ ਨਾ, ਪਰ ਉਦੋਂ ਬੋਲਣ ਜੋਗਾ ਵੀ ਕੋਈ ਨਹੀਂ ਰਹਿਣਾ ਇੱਥੇ ਖੜਨ ਜੋਗਾ। ਹੁਣ ਪਾਕਿਸਤਾਨ ਦੇ ਵਿੱਚ ਆਟੇ ਦੇ ਦਾ ਕੀ ਰੇਟ ਚੱਲ ਰਿਹਾ, ਸ਼੍ਰੀਲੰਕਾ 'ਚ, ਸਾਰਿਆਂ ਨੂੰ ਪਤਾ ਆਪਾਂ ਨੂੰ, ਪਰ ਲੋਕ ਸਮਝਦੇ ਨਹੀਂ। ਪਤਾ ਨਹੀਂ ਕਾਹ ਤੋਂ ਇੰਨਾ ਇਕੱਠ ਨਹੀਂ ਕਰਦੇ ਹੈਗੇ। ਜਿਹੜੇ ਪਿੰਡਾਂ ਦੇ ਹੋਰ ਹੈ ਜਿਹਨੇ ਵੀ ਸਾਨੂੰ ਨਹੀਂ ਲੋੜ ਹੈਗਾ, ਕਿਸਾਨਾਂ ਦਾ ਇਕੱਲਾ ਮੁੱਦਾ ਇਹ, ਆਮ ਲੋਕਾਂ ਨੂੰ ਥੋੜਾ ਸਮਝਣਾ ਪੈਣਾ ਹੈ।
ਬਿਲਕੁਲ, ਦੇਖ ਸਕਦੇ ਹੋ ਅ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਪਹੁੰਚੇ ਨੇ। ਤਾਂ ਇਧਰੋਂ ਵੀ ਜਿਹੜਾ ਬਿਲਕੁਲ ਦਿਖਾਵਾਂ ਕਿ ਕਿਹੜੇ ਕਿਹੜਿਆਂ ਨੂੰ ਰਾਹਗੀਰਾਂ ਨੂੰ ਆਉਣ ਦਿੱਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਅ, ਜਿਹੜਾ ਹੈ, ਅ, ਕੀ ਹੋ ਗਿਆ ਬਾਈ?
ਇਹ ਭਰਾਵਾ, ਮੋਦੀ ਸਰਕਾਰ ਨੇ ਗੰਦ ਪਾਦਾ ਇੱਥੇ ਬਿਲਕੁਲ ਇਹ।
ਹੂੰ ਹਾਂਜੀ ਬਾਬਾ ਜੀ।
ਕਰਾਲਾ ਪਿੰਡ 'ਚ ਆਪਣਾ ਦਰਬਾਰ ਹੈਗਾ, ਉਸ ਸਹਿਯੋਗ ਦੇ ਰਹੇ ਹਾਂ ਉਲਟਾ ਸ- ਸੰਸਥਾ ਨੂੰ। ਐਸੀ ਗੱਲ ਨਹੀਂ, ਹੁਣ ਇੱਥੇ ਜਾਣਾ ਲੋਕਲ ਬੰਦੇ ਆ, ਹੁਣ ਇਹਦੇ ਬਾਅਦ ਕਿੱਥੋਂ ਘੁੰਮ ਕੇ ਜਾਈ ਦੱਸੋ?
ਬਾਬਾ ਜੀ, ਸੌ ਚਾਲੀ, ਸੌਰੀ ਬਿਲ ਸੌਰੀ।
ਸੇਵਾ ਕਰਨੀ ਹੁੰਦੀ ਹੈ।
ਪਤਾ ਨਹੀਂ ਦਸ, ਪਤਾ ਨਹੀਂ ਪੰਦਰਾਂ ਰਾਹ ਹੋਣੇ ਇੱਧਰ ਨੂੰ ਘੁੰਮ ਕੇ ਜਾਣੇ।
ਦੋ ਗੱਡੀਆਂ ਹੁਣੇ ਗਈਆਂ ਨਾ।
ਨਹੀਂ, ਉਹ ਪਤਾ ਕਿੱਥੇ ਗਈਆਂ? ਸ਼ੰਭੂ ਬਾਰਡਰ ਗਈਆਂ।
ਮੈਂ ਤੇ ਇੱਥੇ ਜਾਣਾ ਹੈ ਹੁਣ ਮੈਂ- ਅਸੀਂ ਵੀ ਲੰਗਰ ਮੇਰੀ ਗੱਲ ਸੁਣੋ, ਅਸੀਂ ਵੀ ਲ- ਲੰਗਰ ਭੇਜਦੇ ਆ, ਐਸੀ ਗੱਲ ਨਹੀਂ ਹੈ ਕਿ ਆਪਾਂ ਉੱਥੇ ਸਹਿਯੋਗ ਦੇ ਰਹੇ ਹਾਂ।
ਸ਼ੰਭੂ ਬਾਰਡਰ ਗਈਆਂ, ਉਹ ਕਿੱਥੇ ਨਹੀਂ ਗਈਆਂ ਹੈਗੀਆਂ ਜੀ। ਹਾਂਜੀ। ਮੈਂ ਸਵੇਰ ਕੀ ਇੰਨੀ ਗੱਡੀਆਂ ਕੱਢੀਆਂ, ਐਂਬੂਲੈਂਸ ਅਸੀਂ ਕੱਢ ਰਹੇ ਹਾਂ, ਐਮਰਜੈਂਸੀ ਅਸੀਂ ਕੱਢ ਰਹੇ ਹਾਂ।
ਤੇ ਐਮਰਜੈਂਸੀ ਸੇਵਾ, ਅਸੀਂ ਸੇਵਾ ਅਸੀਂ ਸੇਵਾ ਹੀ ਕਰਦੇ ਹਾਂ। ਇੱਥੇ ਮ- ਦਰਬਾਰ ਹੈ ਆਪਣਾ, ਕੋਈ ਕਰਾਲਾ ਪਿੰਡ ਆ ਜਾਓ, ਮੇਰੇ ਨਾਲ ਬੈਠੋ, ਮੈਂ ਗਲਤ ਬੋਲਾਂ?
ਮੈਂ ਤਾਂ ਤੁਹਾਨੂੰ ਕਹਿ ਰਿਹਾ ਜੀ ਵੀ ਸੇਵਾਦਾਰ ਹੋ ਤੁਸੀਂ, ਮੈਂ ਗਲਤ ਨਹੀਂ ਕਹਿ ਰਿਹਾ ਤੁਹਾਨੂੰ ਵੀ ਜੀ। ਰੁਕੋ ਦੋ ਮਿੰਟ, ਕੋਈ ਨਹੀਂ ਕੱਢ ਦਿੰਦੇ ਆ ਤੁਸੀਂ, ਕੋਈ ਨਹੀਂ ਕੱਢੋ।
ਨਾਲ ਇਹ ਅਵਸਥਾ 'ਚ ਮੈਂ ਕਿੱਥੇ
ਤੁਸੀਂ ਗੱਡੀ ਲੈ ਕੇ ਆਏ ਹੋ ਨਾ, ਉਹ ਪਿੱਛੇ ਦਸ ਗੱਡੀਆਂ ਹੋਰ ਆ ਜਾਣੀਆਂ ਜੀ।
ਪਰਮਿਸ਼ਨ ਲਈ ਹੈ, ਪਿੱਛੇ ਬੰਦੇ ਨੇ ਮੈਨੂੰ ਕਿਹਾ ਠੀਕ ਹੈ, ਤੁਹਾਨੂੰ ਕੱਢ ਦਿੰਦਾ। ਠੀਕ ਹੈ, ਠੀਕ ਠੀਕ ਹੈ ਬੇਟਾ, ਠੀਕ।
ਖੜਾ ਕਰ ਜਾਣ ਦੋ ਯਾਰ, ਇਹਨੇ ਗੁਰਦੁਆਰੇ ਮੈਂ ਜਾਣਾ ਬਾਬੇ ਨੇ।
ਤਾਂ ਦੇਖ ਸਕਦੇ ਹੋ ਸੀ ਥੋੜਾ ਬਹੁਤ ਜਿਹੜਾ ਹੈ।
ਜਾਣ ਦੋ। ਨਾ ਨਾ, ਇਹਨੂੰ ਜਾਣ ਦਿਓ।
ਦੋ ਗੱਡੀਆਂ ਪਿੱਛੇ ਉਹ ਵੀ ਨਹੀਂ ਯਾਰ, ਨਹੀਂ ਕਿਸੇ ਨੂੰ ਨਹੀਂ ਜਾਣ ਦੇਣਾ।
ਨਾ, ਨਾ, ਇੱਕ ਨੂੰ ਜਾਣ ਦਿਓ, ਇੱਕ ਨੂੰ ਜਾਣ ਦਿਓ।
ਸਾਰੀ
ਆ ਜਾਣੀਆਂ ਯਾਰ। ਬਾਈ ਬਾਈ, ਹਮੇ ਨਹੀਂ ਲੰਘਣ ਦਿੰਦੇ ਯਾਰ। ਇੱਧਰ ਇੱਧਰ ਬੰਦੇ ਖੜੇ ਆਗੇ ਨਾ, ਨਹੀਂ ਬੰਦੇ ਆਗੇ ਯਾਰ।
ਮਜ਼ਦੂਰ ਏਕਤਾ
ਜਿੰਦਾਬਾਦ।
ਕੀ ਹੋ ਗਿਆ ਹੁਣ ਗੱਡੀ ਇਹ ਕੀ ਕਿੱਥੇ ਜਾਣਾ ਗੱਡੀ ਨੇ?
ਹਾਏ।
ਯੋ ਮੋਦੀ
ਕੀ ਨਹੀਂ ਗੱਡੀ ਬਾਈ ਉਹਨਾਂ ਨੇ ਕਿੱਥੇ ਜਾਣਾ, ਕਿਹਨੂੰ ਕਿਹਨੂੰ ਜਾਣਦੇ ਰਹੇ ਹੋ?
ਨਾ ਦਾ ਨਾ ਦਾ ਇਹਦਾ ਪਿੰਡ ਕਰਾਲਾ ਜੀ, ਨਾ ਹੈਗਾ ਕਨੌੜ ਹੈ ਜੀ, ਪਤਾ ਨਹੀਂ ਕਿੱਥੇ ਦਾ ਹੈ, ਕਿੱਥੇ ਦਾ ਨਹੀਂ ਹੈਗਾ।
ਪੀਬੀ ਸੱਤਰ ਡੇਰਾ ਬੱਸੀ ਦਾ ਨੰਬਰ ਹੈ ਜੀ।
ਡੇਰਾ ਬੱਸੀ ਦਾ ਨੰਬਰ ਹੈ ਜੀ, ਕੋਈ ਸਾਡੇ ਵਾ ਉਹ ਨਹੀਂ ਹੈਗਾ ਹੈਗਾ ਅਹ ਇੱਧਰ ਨੂੰ ਆਇਆ।
ਕਹਿੰਦੇ ਅਸੀਂ ਗੁਰਦੁਆਰੇ ਜਾਣਾ, ਅਸੀਂ ਕੀਰਤਨ ਕਰਨ।
ਸਾਰੇ ਹੀ ਐਵੇਂ ਕਹਿੰਦੇ ਆ ਜੁਰੇ।
ਪਤਾ ਨਹੀਂ ਜੀ ਸਾਨੂੰ ਕੀਰਤਨ ਕਰਨਾ, ਇਹ ਵੀ ਕੀਰਤਨ ਦਾ ਟਾਈਮ ਨਹੀਂ ਹੈ ਕੋਈ, ਕੀਰ- ਕੀਰਤਨ ਦਾ ਟਾਈਮ ਨਹੀਂ ਹੈਗਾ। ਅਸੀਂ ਅਸੀਂ ਵੀ ਗੁਰਦੁਆਰੇ ਜਾਂਦੇ ਆ, ਸਾਨੂੰ ਵੀ ਪਤਾ ਵੀ ਕੀਰਤਨ ਦਾ ਟਾਈਮ ਨਹੀਂ ਹੁੰਦਾ।
ਸਾਰੇ ਕਾਰਡ ਦਿਖਾ ਰਹੇ ਬਾਬਾ ਕਿ ਕਿਹੜਾ ਦੇਖ ਲਓ ਤੁਸੀਂ, ਦੇਖ ਲਓ ਬਾਬਾ ਜੀ, ਮੈਂ ਮੈਂ ਵੇਖੋ ਨਾ ਤੁਸੀਂ ਤੁਸੀਂ ਕਹਿੰਦੇ ਕਰਾਲਾ ਪਿੰਡ ਹੈ ਕਿ ਨਹੀਂ?
ਬਾਬਾ ਜੀ, ਹਮੇ ਅੱਡੇ ਅੱਡੇ ਹਮੇ ਇੰਨੇ ਇੰਨੇ ਕ ਲਗੇ ਤੇ ਇੰਨੇ ਇੰਨੇ ਕ
ਇਹ ਦੇਖ ਲਓ ਤੁਸੀਂ, ਦੇਖ ਲਓ ਮੇਰਾ।
ਇੰਨੇ ਇੰਨੇ ਕ ਲਗੇ ਤੇ
ਸੀਨੀਅਰ- ਨਾਲੇ ਸੀਨੀਅਰ ਸਿਟੀਜ਼ਨ ਹੈਗੇ ਆ, ਕੋਈ ਐਸੀ ਗੱਲ ਨਹੀਂ। ਇਸ ਬਜ਼ੁਰਗ ਨੂੰ ਤਾਂ ਥੋੜੀ ਮਦਦ ਕਰੋ, ਅਸੀਂ ਤੁਹਾਡੀ
ਬਜ਼ੁਰਗਾਂ ਨੂੰ ਤਾਂ ਘਰਾਂ ਬੈਠਣਾ ਚਾਹੀਦਾ ਅੱਜ।
ਚਲੋ ਜੇ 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 ਜ਼ਰੂਰੀ ਜਾਣਾ ਤਾਂ ਕਟ ਜੇ ਜ਼ਰੂਰੀ ਜੇ ਜ਼ਰੂਰੀ ਜਾਣਾ ਤਾਂ ਦੇਖੋ ਕਰ ਵੀ ਸਕਦੇ ਹੋ ਰਿਆਇਤ ਮਾੜੀ ਮੋਟੀ, ਜੇ ਜਾਣਾ ਹੀ ਹੈ।
ਬਾਈ ਜੀ, ਹਮੇ ਹਮੇ ਮੇਰੀ ਬਾਤ ਸੁਣ, ਭੈਣ ਦੇ ਗੋਲੇ ਖਾ ਕੇ ਗੋਲੇ ਖਾ ਕੇ ਆਏ ਵੇ ਹਮੇ ਗੋਲੇ।
ਕੋਈ ਨਹੀਂ ਵੀਰ, ਜੇ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ ਬਾਈ ਜਾ ਸਕਦਾ ਹੈ, ਇਦਾਂ ਬਜ਼ੁਰਗਾਂ ਨੂੰ।
ਚਲੋ ਜਾਣ ਦੇ, ਜਾਣ ਦੇ ਬਾਬਾ।
ਜਾਓ ਬਾਬਾ ਜੀ, ਜਾਓ।
ਬਾਈ ਓਏ।
ਜਾਓ ਜੀ ਕੋਈ
ਜਾਓ ਜਾਓ, ਕੱਢੋ ਯਾਰ ਬਾਬਾ ਜੀ ਨੂੰ, ਕੱਢੋ ਯਾਰ।
ਤਾਂ
ਸਿਕਿਉਰਿਟੀ ਮੈਂ ਬਾਈ ਬਾਈ ਨੇ ਫੇਰ ਵੀ ਛੁੱਟੀ ਲਈ ਵੀ ਆ।
ਕੀ ਬਾਈ?
ਬਾਈ ਸੀਐਮ ਦੀ ਸਿਕਿਉਰਿਟੀ ਚ ਆ, ਬਾਈ ਨੇ ਫੇਰ ਛੁੱਟੀ ਲਈ ਵੀ ਆ ਬਾਈ।
ਨਹੀਂ ਨਹੀਂ, ਕੋਈ ਗੱਲ ਵੀਰੇ, ਕੱਢਾਂਗੇ ਸਾਰਿਆਂ ਨੂੰ ਕੱਢਾਂਗੇ, ਕੋਈ ਗੱਲ ਨਹੀਂ।
ਹਾਂ ਹਾਂ ਨਹੀਂ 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 ਬਿਲਕੁਲ, ਆਪਾਂ ਤਾਂ ਦੇਖ ਸਕਦੇ ਹੋ ਸੀ ਅ, ਜਿਹੜੀ ਜਿਹੜੀ ਜਿਸ ਨੂੰ ਐਮਰਜੈਂਸੀ ਉੱਥੋਂ ਕੱਢ ਵੀ ਰਹੇ ਨੇ ਲੋਕ, ਇਹੋ ਜੀ ਗੱਲ ਨਹੀਂ ਹੈ। ਜਿੱਥੋਂ ਲੋਕ ਸਾਥ ਵੀ ਬਹੁਤ ਦੇ ਰਹੇ ਨੇ, ਲੋਕ ਸਾਥ ਵੀ ਬਹੁਤ ਦੇ ਰਹੇ ਨੇ, ਸਾਰੇ ਖੜੇ ਨੇ। ਉਹ ਕਹਿੰਦੇ ਕੋਈ ਨਹੀਂ, ਅਸੀਂ ਖੜੇ ਆ ਚਾਰ ਵਜੇ ਤੱਕ, ਕੋਈ ਚੱਕਰ ਨਹੀਂ। ਆ ਟਰੱਕ ਦੇਖੋ ਕਿੰਨੇ ਖੜੇ, ਦਿਖਾ ਕੇ ਆਏ ਆ।
ਸਾਰਿਆਂ ਦਾ ਜੀ।
ਸਾਰੇ ਨੇ ਕਿਹਾ ਕਿਸੇ ਨੇ ਬੰਬੇ ਜਾਣਾ, ਕਿਸੇ ਨੇ ਨਾਗਪੁਰ, ਕਹਿੰਦੇ ਅਸੀਂ ਖੜੇ ਆ ਫਿਰ ਵੀ।
ਦੇਖੋ, ਧੰਨਵਾਦ ਤੁਹਾਡਾ, ਤੁਸੀਂ ਕਵਰ ਕਰ ਰਹੇ ਹੋ ਇਹ ਜੇ
ਬਿਲਕੁਲ, ਸਾਰਿਆਂ ਨੇ ਕਿਹਾ ਕਿ ਅਸੀਂ ਨਾਲ ਆ, ਕਹਿੰਦੇ ਅਸੀਂ ਨਾਲ ਆ,
ਸਾਡੇ ਭਰਾ ਨਾਲ ਆ, ਤੁਸੀਂ ਨਾਲ ਆ। ਪਹਿਲਾਂ ਵੀ ਆਪਾਂ ਜਿੱਤਿਆ ਮੋਰਚਾ, ਇਸੇ ਤਰ੍ਹਾਂ ਹੁਣ ਪਿਆਰ ਨਾਲ ਜਿੱਤਾਂਗੇ ਆਪਾਂ ਹੁਣ ਵੀ।
ਤਾਂ
ਕੱਢ ਲਓ ਬਾਈ ਇਹਨਾਂ ਨੂੰ, ਕੱਢੋ ਯਾਰ।
ਬਾਈ ਇੱਕੇ ਗੱਡੀ ਤੋਂ ਆਣੀ ਆਣੇਗੀ ਬਾਈ ਨੂੰ।
ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ਬਾਈ ਰੋਕਦੇ ਯਾਰ।
ਇਹ ਗੱਡੀ ਕਢਾ ਕੇ ਨਾ ਖਾਲੀ ਹੋ ਜਾਊਗਾ ਬਾਈ ਰੋਡ।
ਬਾਈ ਫੇਰ ਆ ਜਾ।
ਤਾਂ ਜਿਨ੍ਹਾਂ ਨੂੰ ਐਮਰਜੈਂਸੀ ਉਹਨਾਂ ਨੂੰ ਜ਼ਰੂਰ ਜਿਹੜਾ ਜਾਣ ਦਿੱਤਾ ਜਾ ਰਿਹਾ ਹੈਗਾ। ਥੋੜੀ ਬਹੁਤ ਤਲਕਬਾਜ਼ੀ ਜਿਹੜੀ ਆ ਹੁੰਦੀ ਰਹਿੰਦੀ ਹੈਗੀ, ਇਹੋ ਜਿਹੇ ਮਾਹੌਲ ਜਦੋਂ ਬਣਦੇ ਆ ਤਾਂ ਅਕਸਰ ਮਾੜਾ ਮੋਟਾ ਬੋਲ ਚਾਲ ਜਿਹੜੀ ਆ ਉਹ ਹੋ ਜਾਂਦੀ ਆ, ਪਰ ਫਿਰ ਵੀ ਸਾਰਾ ਕੁਝ ਠੀਕ ਤਰ੍ਹਾਂ ਨਾਲ ਚੱਲ ਰਿਹਾ। ਬਿਲਕੁਲ ਦੇਖ ਸਕਦੇ ਹੋ ਲੰਗਰ ਚੱਲ ਪਿਆ ਹੈਗਾ ਟੋਲ ਪਲਾਜ਼ੇ ਦੇ ਉੱਪਰ, ਤਾਂ ਸਾਰਾ ਕੁਝ ਜਿਹੜਾ ਅ,
ਖੋਲ ਦੇਂਗੇ।
ਇਦਾਂ ਆ, ਚਲੋ ਮੁੰਡਾ ਬੋਲਦਾ ਜੋ ਬੋਲਦਾ ਹਨਾ, ਇੱਥੇ ਬਈ ਸਾਰੇ ਬੰਦੇ ਨੂੰ ਜਿਹੜੇ ਮਤਲਬ ਬਿਮਾਰ ਆ ਕੋਈ ਹਨਾ, ਕੋਈ ਬੱਚੇ ਬੱਚੇ ਦਾ ਪੇਪਰ ਆ, ਠੀਕ ਹੈ, ਕਿਸੇ ਵੀ ਹੁਣ ਕਈ ਆਰਮੀ ਵਾਲੇ ਆਫੀਸਰ ਸੀਗੇ, ਅਸੀਂ ਉਹਨਾਂ ਨੂੰ ਥੋੜਾ ਬਹੁਤਾ ਕਿਹਾ ਬਾਈ ਦੇਖੋ ਤੁਹਾਡੇ ਬੰਦੇ ਕਿੱਦਾਂ ਨਜਾਇਜ਼ ਕੰਮ ਕਰ ਰਹੇ ਆ ਉੱਥੇ ਹਨਾ, ਵੀ ਯਾਰ ਸਾਡਾ ਦੇਖੋ ਵੀ ਕਿਸਾਨਾਂ ਦੇ, ਬੋਲੋ ਵੀਰੇ ਤੁਸੀਂ, ਹਾਂ ਵੀ ਕਿਸਾਨਾਂ ਨਾਲ ਨਜਾਇਜ਼ ਹੀ ਹੋ ਰਹੀ ਹੈ ਬਾਈ ਹਨਾ। ਤੁਸੀਂ ਵੇਖੋਗੇ ਯਾਰ ਪੰਜਾਬ ਦੀ ਧਰਤੀ ਅੱਜ ਜਵਾਨੀ ਤੇ ਕਿਸਾਨੀ ਸੜਕਾਂ ਤੇ ਉਤਰੀ ਹੋਈ ਆ। ਜਵਾਨੀ ਕਿਸ ਕਰਕੇ ਉਤਰੀ ਆ ਬਾਈ? ਮੈਂ ਕਹਿੰਦਾ ਇੱਥੇ ਜਿੰਨੇ ਵੀ ਬੰਦੇ ਨੌਜਵਾਨ ਖੜੇ ਆ ਨਾ ਬਾਈ, ਇੱਕ ਜਣਾ ਹੱਥ ਖੜਾ ਕਰਕੇ ਦੱਸੋ ਜਿਹੜਾ ਸਰਕਾਰੀ ਲੱਗਿਆ ਵਾ ਹੋਏ। ਜਿਹੜੀ ਸੈਂਟਰ ਦੀ ਸਰਕਾਰ ਨੇ ਬਾਈ ਮੈਂ ਕਹਿੰਦਾ ਸਾਰਾ ਕੁਝ ਹੀ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤਾ ਆ। ਭਾਵੇਂ ਕੋਈ ਵੀ, ਤੁਹਾਨੂੰ ਪਤਾ ਹੀ ਬਾਈ ਤੁਸੀਂ ਮੀਡੀਆ ਵਾਲੇ ਆ ਹਨਾ, ਤੇ ਕੋਈ ਚੀਜ਼ ਇਨ ਬੰਦਿਆਂ ਨੇ ਨਹੀਂ ਛੱਡੀ ਜਿਹੜੀ ਨਾ ਵਿਕੀ ਹੋਵੇ। ਤੇ ਰਹਿੰਦੀ ਖੁੰਦੀ ਪੰਜਾਬ ਦੀ ਜ਼ਮੀਨਾਂ ਸੀਗੀਆਂ, ਰਹਿੰਦੀ ਖੁੰਦੀ ਪੰਜਾਬ ਦੀ ਕਿਸਾਨੀ ਤੇ ਸੀ, ਜਵਾਨੀ ਸੀ, ਠੀਕ ਹੈ। ਇਹਨਾਂ ਨੇ ਮੈਂ ਕਹਿੰਦਾ ਬਾਈ ਇਹ ਵੀ ਖਤਮ ਕਰ ਹੀ ਦੇਣੀ ਆ ਹਨਾ। ਤਿੰਨ ਤਰੀਕਾਂ ਤਰੀਕਿਆਂ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਬਾਈ, ਵਿਦੇਸ਼ਾਂ 'ਮਾ ਭੇਜਗਾ, ਚਿੱਟੇ ਕੇ ਨਸ਼ੇ ਗੱਲ ਤੇ ਧਰਨੇ ਲਵਾਗਾ, ਠੀਕ ਹੈ। ਜਦੋਂ ਤੱਕ ਬਾਈ ਇਹ ਜ਼ਬਰ ਜ਼ੁਲਮ ਦਿੱਲੀ ਦੇ ਤਖਤ ਦੇ ਮਤਲਬ ਜਿਹੜਾ ਹੋ ਰਿਹਾ ਕਿਸਾਨਾਂ ਤੇ ਜਵਾਨਾਂ ਤੇ, ਜਦੋਂ ਤੱਕ ਇਹ ਬੰਦ ਨਾ ਹੋਇਆ ਨਾ, ਤਾਂ ਸਾਡੀ ਜਵਾਨੀ ਤੇ ਸਾਡੀ ਕਿਸਾਨੀ ਇਸੇ ਤਰ੍ਹਾਂ ਦਿੱਲੀ ਵੱਲ ਕੂਚ ਕਰਦੀ ਰਹੂਗੀ।
ਕਿੱਥੋਂ ਆਏ ਹੋ ਬਾਈ ਤੁਸੀਂ?
ਆਪਾਂ ਹੀ ਬਨੂੜ ਤੋਂ ਹੀ ਆ ਜੀ।
ਅੱਛਾ, ਸਵੇਰੇ ਆ ਗਏ ਜਦੋਂ ਬੰਦ ਕਰਿਆ ਸਾਰਾ Toll Plaza?
ਸਵੇਰੇ ਨਹੀਂ, ਮੈਂ ਤਾਂ ਹੁਣੀ ਆਇਆ ਜੀ ਥੋੜ੍ਹੀ ਦੇਰ ਪਹਿਲਾਂ। ਆਪਾਂ ਵੀ ਨਾਲ ਹੀ ਆ ਇਹਨਾਂ ਦੇ। ਆਪਾਂ ਕੰਮ ਚੱਲੇ ਸੀਗੇ, ਕੰਮ ਛੱਡ ਕੇ ਇੱਥੇ ਹੀ ਖੜ ਗਏ ਨਾਲੇ।
ਕੰਮ ਕਰਨ ਆਉਂਦੇ, ਕੰਮ ਉਦੋਂ ਬਾਅਦ ਇੱਥੇ ਹੀ ਖੜ ਗਏ ਤੁਸੀਂ?
ਹਾਂਜੀ, ਕੰਮ ਛੱਡਤਾ।
ਸਾਰੇ ਛੱਡ ਕੇ ਆਏ ਹੋਏ ਆ। ਅਸੀਂ ਵੀ ਪ੍ਰਾਈਵੇਟ ਕੰਮਾਂ ਕੰਮਾਂ ਕਾਰਾਂ ਵਾਲੇ ਆ, ਸਾਰੇ ਛੁੱਟੀਆਂ ਮਾਰ ਕੇ ਆਏ ਹੋਏ ਆ। ਕਿਸ ਕਰਕੇ ਵੀ ਸਾਡੇ ਯਾਰ ਬਜ਼ੁਰਗਾਂ ਦੇ ਦੇਖ ਲਓ ਤੁਸੀਂ ਸ਼ੰਭੂ ਬਾਰਡਰ ਦੇ ਖਨੌਰੀ ਤੇ ਕਿੱਦਾਂ ਗੋਲੀਆਂ ਚਲਾ ਰਹੀ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਨਹੀਂ, ਮਤਲਬ ਹਿੰਦੁਸਤਾਨ ਦੀ ਸਰਕਾਰ, ਪੰਜਾਬ ਤੇ ਹਿੰਦ ਦਾ ਇਹ ਬਾਰਡਰ ਬਣਿਆ ਹੋਇਆ ਬਾਈ।
ਤਾਂ
ਆਮ ਲੋਕਾਂ ਦੀ ਇੱਕ ਗੱਲ ਹੈ, ਇੱਕ ਆਮ ਲੋਕ ਗੱਲ ਨਹੀਂ ਸਮਝ ਰਹੇ ਟਾਈਮ 'ਚ। ਜਿਹੜੇ ਲੋਕ ਕਹਿੰਦੇ ਆ ਵੀ ਜੱਟਾਂ ਕੋਲ ਜ਼ਮੀਨਾਂ ਹੈ ਤੇ ਦੂਜਿਆਂ ਨੂੰ ਸਾਨੂੰ ਕੀ ਲੋੜ ਹੈ ਲੜਨ ਦੀ। ਬਾਈ ਜੀ, ਜੇ ਅੱਜ ਸਾਡੇ ਕੋਲ ਇਹ ਕਾਨੂੰਨ ਬਣ ਗਏ ਨਾ, ਸਾਡੇ ਕੱਲਿਆਂ ਵਾਸਤੇ ਨਹੀਂ ਹੈ, ਜਿਹੜੀ ਆਮ ਜਨਤਾ, ਆਟਾ ਦਾਲ ਸਭ ਕੁਝ ਮਹਿੰਗਾ ਹੋਣਾ। ਆਮ ਲੋਕਾਂ ਨੂੰ ਇਹ ਗੱਲ ਸਾਜੀ ਸਮਝ ਨਹੀਂ ਆ ਰਹੀ। ਜਦੋਂ ਪਤਾ ਲੱਗਣਾ ਨਾ, ਪਰ ਉਦੋਂ ਬੋਲਣ ਜੋਗਾ ਵੀ ਕੋਈ ਨਹੀਂ ਰਹਿਣਾ ਇੱਥੇ ਖੜਨ ਜੋਗਾ। ਹੁਣ ਪਾਕਿਸਤਾਨ ਦੇ ਵਿੱਚ ਆਟੇ ਦੇ ਦਾ ਕੀ ਰੇਟ ਚੱਲ ਰਿਹਾ, ਸ਼੍ਰੀਲੰਕਾ 'ਚ, ਸਾਰਿਆਂ ਨੂੰ ਪਤਾ ਆਪਾਂ ਨੂੰ, ਪਰ ਲੋਕ ਸਮਝਦੇ ਨਹੀਂ। ਪਤਾ ਨਹੀਂ ਕਾਹ ਤੋਂ ਇੰਨਾ ਇਕੱਠ ਨਹੀਂ ਕਰਦੇ ਹੈਗੇ। ਜਿਹੜੇ ਪਿੰਡਾਂ ਦੇ ਹੋਰ ਹੈ ਜਿਹਨੇ ਵੀ ਸਾਨੂੰ ਨਹੀਂ ਲੋੜ ਹੈਗਾ, ਕਿਸਾਨਾਂ ਦਾ ਇਕੱਲਾ ਮੁੱਦਾ ਇਹ, ਆਮ ਲੋਕਾਂ ਨੂੰ ਥੋੜਾ ਸਮਝਣਾ ਪੈਣਾ ਹੈ।
ਬਿਲਕੁਲ, ਦੇਖ ਸਕਦੇ ਹੋ ਅ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਪਹੁੰਚੇ ਨੇ। ਤਾਂ ਇਧਰੋਂ ਵੀ ਜਿਹੜਾ ਬਿਲਕੁਲ ਦਿਖਾਵਾਂ ਕਿ ਕਿਹੜੇ ਕਿਹੜਿਆਂ ਨੂੰ ਰਾਹਗੀਰਾਂ ਨੂੰ ਆਉਣ ਦਿੱਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਅ, ਜਿਹੜਾ ਹੈ, ਅ, ਕੀ ਹੋ ਗਿਆ ਬਾਈ?
ਇਹ ਭਰਾਵਾ, ਮੋਦੀ ਸਰਕਾਰ ਨੇ ਗੰਦ ਪਾਦਾ ਇੱਥੇ ਬਿਲਕੁਲ ਇਹ।
ਹੂੰ ਹਾਂਜੀ ਬਾਬਾ ਜੀ।
ਕਰਾਲਾ ਪਿੰਡ 'ਚ ਆਪਣਾ ਦਰਬਾਰ ਹੈਗਾ, ਉਸ ਸਹਿਯੋਗ ਦੇ ਰਹੇ ਹਾਂ ਉਲਟਾ ਸ- ਸੰਸਥਾ ਨੂੰ। ਐਸੀ ਗੱਲ ਨਹੀਂ, ਹੁਣ ਇੱਥੇ ਜਾਣਾ ਲੋਕਲ ਬੰਦੇ ਆ, ਹੁਣ ਇਹਦੇ ਬਾਅਦ ਕਿੱਥੋਂ ਘੁੰਮ ਕੇ ਜਾਈ ਦੱਸੋ?
ਬਾਬਾ ਜੀ, ਸੌ ਚਾਲੀ, ਸੌਰੀ ਵੀਰ, ਸੌਰੀ।
ਸੇਵਾ ਕਰਨੀ ਹੁੰਦੀ ਹੈ।
ਦਸ ਪਤਾ ਨਹੀਂ ਪੰਦਰਾਂ ਰਾਹ ਹੋਣੇ ਇੱਧਰ ਨੂੰ ਘੁੰਮ ਕੇ ਨਹੀਂ, ਉਹ ਪਤਾ ਕਿੱਥੇ ਗਈਆਂ?
ਦੋ ਗੱਡੀਆਂ ਹੁਣੇ ਗਈਆਂ ਨਾ।
ਸ਼ੰਭੂ ਬਾਰਡਰ ਗਈਆਂ।
ਮੈਂ ਤੇ ਇੱਥੇ ਜਾਣਾ।